ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤੋਕੜ ਗੱਬਣ ਝੋਟੀ ਆ ਗਈ ਵੀਰਿਓ, ਚੰਗੇ ਰਿਕਾਰਡ ਵਾਲੀ ਆ ਤੇ ਤੋਕੜਾਂ ਮੈਆਂ ਨੇ ਚੰਗੇ ਰਿਕਾਰਡ ਵਾਲੀਆਂ। ਆਓ ਵੀਰਿਓ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਆਜੋ ਜੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰੀਆਂ ਮੇਰੀਆਂ ਧੀਆਂ ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ, ਦੇਸਾਂ ਵਿਦੇਸਾਂ ਵਸਦਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ। ਹਾਂਜੀ ਭਾਈ, ਆਪਣਾ ਨਾਮ ਦੱਸਿਓ।
ਨਾਮ ਮੇਰਾ ਜੀ ਸਰਦਾਰ ਅਮਰਜੀਤ ਸਿੰਘ ਮਾਨ ਹੈ ਜੀ।
ਠੀਕ ਹੈ ਜੀ।
ਪਿੰਡ ਬੋੜੀ ਚੱਕ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ। ਤਾਂ ਫੋਨ ਨੰਬਰ ਭਾਈ ਦੱਸਿਓ।
ਫੋਨ ਨੰਬਰ ਮੇਰੇ ਕੋਲ ਹੈ ਨਹੀਂ, ਉਹ ਮੇਰੇ ਛੋਟੇ ਭਰਾਵਾਂ ਕੋਲ ਹੈਗਾ।
ਠੀਕ ਠੀਕ ਹੈ ਜੀ, ਉਹ ਲਾਸਟ ਤੇ ਲਾਸਟ ਤੇ ਦੱਸ ਦਿੰਦੇ ਹਾਂ।
ਉਹ ਮੇਰੇ ਕੋਲ ਦੇਸੀ ਫੋਨ ਹੀ, ਉਹ ਵੀ ਖਰਾਬ ਹੋਇਆ ਹੈ, ਤੇ ਹਾਂ ਉਹ ਦੱਸ ਦਿੰਦੇ ਆ।
ਬਿਲਕੁਲ ਬਿਲਕੁਲ, ਕੋਈ ਨਾ ਲਾਸਟ ਤੇ ਦੱਸ ਦਿੰਦੇ ਆ। ਤਾਂ ਆਪਣੇ ਕੋਲੇ ਝੋਟੀਆਂ ਨੇ, ਘਰ ਦੇ ਪਸ਼ੂ ਪਾਲੇ।
ਹਾਂਜੀ, ਸਾਰੇ ਘਰ ਦੇ ਆ ਪਸ਼ੂ ਆ, ਆਹ ਟਰੈਕਟਰ ਵੀ ਸਾਡੇ ਘਰ ਦਾ ਆ।
ਠੀਕ ਹੈ ਜੀ,
ਹਾਂਜੀ, ਉਹ ਉਹਦੇ ਵਾਸਤੇ ਛੋਟੇ ਆਪਣੇ ਭਰਾ ਨੇ, ਤੁਹਾਨੂੰ ਸਾਰੀ ਡਿਟੇਲ ਦੇ ਦਿੰਦੇ।
ਸਾਰੀ ਦੇ ਦੇਣੀ ਹੈ। ਹਾਂਜੀ, ਤਾਂ ਇੱਕ ਵੀਰੇ ਉਹ ਟਰੈਕਟਰ ਆ, ਕਰਤਾਰ ਆ, ਚੰਗੀ ਕੰਡੀਸ਼ਨ ਆ, ਤਾਂ ਬਾਕੀ ਉਹ ਤੁਹਾਨੂੰ ਲਾਸਟ 'ਤੇ ਵਿਖਾ ਦਿੰਦੇ ਆ।
ਹਾਂ, ਸਾਰੇ ਮਾਲਕ
ਤਾਂ ਆਪਣੇ ਘਰ ਦੇ ਪਸ਼ੂ ਪਾਲਿਆ, ਪਹਿਲਾਂ ਤਾਂ ਲੰਮੇ ਟਾਈਮ ਤੋਂ ਵਪਾਰ ਸੀਗਾ ਹਨਾ ਜੀ,
ਬੜਾ ਤਗੜਾ ਵਪਾਰ ਕਰਦੇ ਰਹੇ ਆ। ਹੁਣ ਗਰਮੀ ਕਰਕੇ ਦੋ ਤਿੰਨ ਮਹੀਨੇ ਵਪਾਰ ਛੱਡ ਛੱਡਿਆ ਆਪਾਂ, ਬੰਦ ਕਿਉਂ ਵੀ ਆਪਾਂ ਲਾਮਾ ਨਹੀਂ ਲੈਣਾ।
ਬੰਦ ਕੀਤਾ ਹਨਾ ਤਿੰਨ ਚਾਰ ਮਹੀਨੇ ਤੋਂ ਤੁਸੀਂ। ਬਿਲਕੁਲ
ਤੇ ਇਹ ਤੋਂ ਹੁਣ ਆਪਾਂ ਫੇਰ ਜਾਣੀ ਕਿ ਪੰਦਰਾਂ ਵੀਹ ਦਿਨਾਂ ਤੱਕ ਫੇਰ ਜਿਹੜਾ ਮੌਸਮ ਬਦਲੂ, ਫੇਰ ਆਪਾਂ ਕਰਨਾ ਸ਼ੁਰੂ।
ਬਿਲਕੁਲ। ਹਾਂਜੀ, ਤੁਸੀਂ ਦੱਸਦੇ ਪਏ ਘਰ ਦੇ ਪਸ਼ੂ ਇਹ ਵੇਚ ਕੇ ਤਾਂ ਆਪਾਂ ਯਾਨੀ ਕਿ ਸਟਾਰਟਿੰਗ ਕਰਦੇ ਆ ਥੋੜਾ।
ਘਰ ਦੇ ਵਿੱਚ ਹਾਂ ਪਸ਼ੂ ਸਾਡੇ ਕੋਲ ਹੈ ਬੜੇ, ਘਰ ਦੇ ਘਰ ਅੰਦਰ ਭਰਿਆ ਪੂਰਾ।
ਬਿਲਕੁਲ, ਤਾਂ ਕੁਝ ਚਲੋ ਕਿਹੜੇ ਪਸ਼ੂ ਵੇਚਣੇ ਆ, ਪਸ਼ੂ ਨੇ।
ਹਾਂਜੀ, ਜਾਣੀ ਕਿ ਸਾਡੇ ਕੋਲ ਤੀਹ ਬੱਤੀ ਪਸ਼ੂ ਨੇ ਇਸ ਵੇਲੇ ਮੌਕੇ ਤੇ।
ਬਿਲਕੁਲ, ਤਾਂ ਕੁਝ ਪਸ਼ੂ ਤੁਹਾਡਾ ਇਰਾਦਾ ਕਿ ਇਹ ਵੇਚ ਕੇ ਤਾਂ ਫਿਰ ਆਪਣਾ ਕਾਰੋਬਾਰ ਥੋੜੇ ਮੌਸਮ ਬਦਲਣ ਤੇ ਚੇਂਜ ਫਿਰ ਕਰਦੇ ਹਾਂ ਹਨਾ ਜੀ।
ਹਾਂਜੀ, ਹਾਂ ਤੇ ਫੇਰ ਹਾਂਜੀ, ਬੜਾ ਸ਼ੁਰੂ ਤੋਂ ਚਾਲੀ ਬਤਾਲੀ ਸਾਲ ਹੋ ਗਏ, ਅੱਗੇ ਮੈਂ ਦੱਸਿਆ ਵੀਡੀਓ 'ਚ ਮੈਂ ਕਰਦਾ।
ਹਾਂਜੀ, ਚੰਗਾ ਐਕਸਪੀਰੀਅੰਸ ਹੈ ਤੁਹਾਨੂੰ ਪਸ਼ੂ ਦਾ ਤੇ।
ਬਹੁਤ ਆਪਾਂ ਨੂੰ ਇਹ ਤਾਂ ਕੋਈ ਲਾਮਾ ਨਹੀਂ ਆਇਆ ਜ਼ਿੰਦਗੀ ਦੇ ਵਿੱਚ, ਇੰਨਾ ਮਾਲ ਹਜ਼ਾਰਾਂ ਦੇ ਹਿਸਾਬ ਨਾਲ ਵੇਚ ਛੱਡਿਆ। ਬਾਕੀ ਮਾਲ ਸਾਫ਼ ਤੇ ਸੁਥਰਾ ਦੱਸ ਕੇ ਵੇਚਣਾ ਵੇਚਣਾ ਜੋ ਕੁਝ ਹੁਣ ਉਹ ਛੋਟੇ ਮੁੰਡੇ ਨੂੰ ਆਖਣਾ, ਇਹੋ ਆਖਣਾ ਵੀ ਕਿਸੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ।
ਬਿਲਕੁਲ ਜੀ। ਹਾਂਜੀ, ਧੱਕਾ ਨਹੀਂ, ਬਿਲਕੁਲ
ਜੋ ਕੁਝ ਅਸਲੀਅਤ ਦੱਸੋ, ਜਿਹਦਾ ਜੀ ਕਰਦਾ ਲਵੇ, ਜਿਹਦਾ ਜੀ ਕਰਦਾ ਨਾ ਲਵੇ।
ਬਿਲਕੁਲ ਭਾਜੀ ਬਿਲਕੁਲ।
ਹਾਂਜੀ, ਸੱਚਾਈ ਦਾ ਕੰਮ ਚੱਲਦਾ, ਝੂਠ ਦਾ ਕੰਮ ਨਹੀਂ ਜੇ ਚੱਲਦਾ।
ਤਾਂ ਸੱਚਾਈ ਤੇ ਹੀ ਚਲੋ ਲੰਮਾ ਟਾਈਮ ਤੁਸੀਂ ਵੀ ਪੰਜਾਹ ਸਾਲ ਦੇ ਲਾਗੇ ਕਰੀਬ ਵਪਾਰ ਕਰਕੇ ਸੱਚਾਈ ਨਾਲ ਹੀ ਕੀਤਾ।
ਅਜੇ ਤੱਕ ਬਤਾਲੀਆਂ ਸਾਲਾਂ 'ਚ ਮੇਰੇ ਘਰ ਨਹੀਂ ਕੋਈ ਆਇਆ।
ਬਿਲਕੁਲ, ਤਾਂ ਇਹੀ ਤਾਂ ਕਾਰੋਬਾਰ ਹੁੰਦਾ ਜੀ ਲੰਮੇ ਟਾਈਮ ਦਾ। ਤਾਂ ਕਰੀਏ ਭਾਜੀ ਸ਼ੁਰੂ ਇਹਨਾਂ ਤੋਂ।
ਚਲੋ ਓਏ,
ਆਜੋ ਆਜੋ ਵੀਰੇ। ਹਾਂਜੀ, ਇਹਦੇ ਬਾਰੇ ਦੱਸ ਦਿਓ ਪਹਿਲੇ ਨੰਬਰ ਬਾਰੇ ਭਾਜੀ।
ਇਹ ਜੀ ਆ ਛੋਟਾ ਭਰਾ ਮੇਰਾ, ਉਹ ਚੋਂਦਾ ਚਾਹੁੰਦਾ ਮੈਂ, ਕਿਉਂ ਮੈਂ ਦੋ ਤਿੰਨ ਸਾਲ ਹੋ ਗਏ, ਦੋ ਸਾਲ ਮਾਲ ਛੱਡਿਆ ਚੋਣਾ, ਕਿਉਂ ਡਾਕਟਰਾਂ ਧੜਕਣ ਵਾਧੀ ਹੈ ਕਰਕੇ ਬੰਦ ਕੀਤਾ ਮੈਨੂੰ ਚਵਾਈ ਤੋਂ।
ਠੀਕ ਠੀਕ ਹੈ ਭਾਜੀ। ਠੀਕ ਹੈ ਜੀ,
ਇਹ ਚੋਂਦੇ ਨੇ, ਆਪਣਾ ਸਭ ਕੁਝ ਦੱਸਣਗੇ ਤੁਹਾਨੂੰ।
ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ Kuljinder Dairy Farm ਦਾ, ਵੱਧ ਤੋਂ ਵੱਧ ਲਾਇਕ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਜੀ।
ਫਤਿਹ ਵੀਰ ਜੀ। ਬਿਲਕੁਲ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਬੁਲਾਇਆ ਵੀਰੇ। ਤਾਂ ਵੀਰੇ ਆਪਣਾ ਵੀ ਨਾਮ ਦੱਸ ਦਿਓ ਤੁਸੀਂ ਪਹਿਲਾਂ।
ਮੇਰਾ ਨਾਮ ਕਾਬਲ ਸਿੰਘ ਮਾਨ, ਪਿੰਡ ਚੱਕੌਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਆਪਣਾ ਘਰੇਲੂ ਡੰਗਰ ਨੇ, ਘਰ ਦੇ ਆਪਣੇ ਮਾਲ ਆ ਤੇ ਘਰ ਦਾ ਹੀ ਆਪਣਾ ਟਰੈਕਟਰ ਆ, ਆਪਾਂ ਉਹ ਘਰੇਲੂ ਲੋਡ ਕਰਕੇ ਆਪਾਂ ਆਪਣੇ ਵੇਚਦੇ ਲੱਗੇ ਆ।
ਤਾਂ ਘਰ ਦੇ ਪਸ਼ੂ ਤੁਸੀਂ ਹੈ ਨਾ? ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ
ਤਾਂ ਵੀਰੇ ਕਰੀਏ ਸ਼ੁਰੂ, ਇਹਦੇ ਬਾਰੇ ਦੱਸੀਏ ਪਹਿਲਾਂ।
ਹਾਂਜੀ, ਇਹ ਮੱਝ ਥੱਲੇ ਵੀ ਜੀ ਕਹਿਣ ਨੂੰ ਭਾਵੇਂ ਆਪਾਂ ਦਸ ਕਹਿ ਦਈਏ, ਉਹ ਆਪਣੇ ਘਰ ਦੀ ਮੱਝ ਅੱਠ ਕਿਲੋ ਦੁੱਧ ਆ, ਭਾਵੇਂ ਸਾਡੇ ਘਰ ਕੋਈ ਚਾਰ ਦਿਨ ਚੋਵੇ, ਨਾ ਕੋਈ ਤੈਨੂੰ ਲਾਮਾ ਦਵੇ, ਨਾ ਕੋਈ ਸਾਨੂੰ ਦਵੇ।
ਹਾਂਜੀ, ਅੱਠ ਕਿਲੋ। ਹਾਂਜੀ, ਠੀਕ ਹੈ ਵੀਰੇ। ਬਿਲਕੁਲ ਵੀਰੇ।
ਸਾਡੇ ਘਰ ਆਣ ਕੇ ਚੋਵੇ, ਜੇ ਦੁੱਧ ਹੋਵੇ ਤੇ ਲੈ ਜੇ, ਨਹੀਂ ਤੇ ਭੈਣ ਭਰਾ ਆਵੇ ਚਾਹ ਪਾਣੀ ਪੀਵੇ ਤੇ ਕੋਈ ਨਾਰਾਜ਼ਗੀ ਵਾਲੀ ਗੱਲ ਨਹੀਂ।
ਹਾਂਜੀ, ਬਿਲਕੁਲ ਬਿਲਕੁਲ ਵੀਰੇ।
ਹਾਂ, ਕੋਈ ਮਹੀਨਾ ਨਹੀਂ, ਕੋਈ ਪੰਦਰਾਂ ਦਿਨ ਨਹੀਂ ਟੀਕਾ, ਕੱਲ ਤੇ ਪਰਸੋਂ ਦੋ ਦਿਨ ਟੀਕਾ ਭਰਾਇਆ ਇਹਨੂੰ, ਨਾੜ 'ਚ ਆਪਾਂ ਟੀਕਾ ਲਵਾਇਆ ਵਾ, ਉਹ ਆਪਾਂ ਡਾਕਟਰ ਦਾ ਵੀ ਸਬੂਤ ਦੇ ਸਕਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਗਾਂ ਨਵੇਂ ਦੁੱਧ ਦੀ ਟੀਕਾ ਕਰਾਤਾ,
ਹਾਂ, ਖਲੋਵੇ ਨਾ ਖਲੋਵੇ ਉਹ ਕੋਈ ਗਰੰਟੀ ਨਹੀਂ।
ਕੋਈ ਗਰੰਟੀ ਨਹੀਂ।
ਠੀਕ ਹੈ ਜਿਹੜੀ ਗੱਲ ਆ।
ਬਿਲਕੁਲ ਵੀਰੇ, ਸੱਚਾਈ ਆ ਵੀਰੇ ਜਿਹੜੀ ਗੱਲ ਆ ਕਿ ਬਿਲਕੁਲ
ਹਾਂਜੀ ਹਾਂ, ਕਿਉਂ ਆਪਾਂ ਅਜੇ ਮਹੀਨਾ ਆਇਆ, ਇਹ ਦਸ ਕਿਲੋ ਵਾ, ਕਿਸੇ ਭੈਣ ਭਰਾ ਨੇ ਪੈਸਾ ਤੇ ਬੜਾ ਪੈਸਾ ਤੇ ਔਖਾ ਬਣਦਾ ਤੇ ਆਪਾਂ ਨਾ ਨੁਕਸਾਨ।
ਬੰਦ ਆ ਵੀਰ ਜੀ। ਬਿਲਕੁਲ
ਅੱਗੇ ਆਪਾਂ ਵੀਡੀਓ ਪਾਈ ਜੋ ਸੱਚਾਈ ਦੱਸ ਕੇ ਆਪਣੇ ਡੰਗਰ ਭਰਾ ਵੇਚੇ, ਉਦੋਂ ਵੀ ਆਪਾਂ ਇਹੋ ਕਹਿਤਾ ਸੀ ਤੇ ਆਪਾਂ ਅੱਜ ਤੱਕ ਕਿਸੇ ਨੇ ਨਹੀਂ ਕਿਹਾ।
ਬਿਲਕੁਲ
ਜਿਹਨੇ ਮੇਰਾ ਮਾਲ ਖੜਿਆ ਉਹਦੇ ਨਾਲ ਡਬਲ ਡਬਲ ਲੋਕਾਂ ਪੈਸੇ ਵੱਟੇ ਆ ਤੇ ਬੜੇ ਖੁਸ਼ ਨੇ।
ਬਿਲਕੁਲ ਵੀਰੇ। ਨਾਲੇ ਆਨਲਾਈਨ ਤਾਂ ਕੰਮ ਹੀ ਵੀਰੇ ਸੱਚਾਈ ਦਾ, ਹਨਾ ਜੀ।
ਹਾਂਜੀ ਹਾਂਜੀ ਹਾਂਜੀ
ਤਾਂ ਹੁਣ ਕਈ ਵੀਡੀਓ 'ਚ ਕਈ ਥਾਈਂ ਧੋਖੇਬਾਜ਼ੀ ਹੁੰਦੀਆਂ, ਤਾਂ ਆਨਲਾਈਨ ਕੰਮ ਹੀ ਫਿਰ ਇਸ ਤਰ੍ਹਾਂ ਲੋਕਾਂ ਦਾ ਮਨ ਚੁੱਕਿਆ ਜਾਂਦਾ। ਤਾਂ ਕਿੱਦਾਂ ਵੀਰੇ ਤੁਸੀਂ ਗੱਲ ਕੀਤੀ ਆ, ਤਜਰਬਾ ਵੀ ਆ ਪੁਰਾਣਾ, ਭਾਈ ਉਹਨਾਂ ਨੂੰ ਵਪਾਰ ਵੀ ਕਰਦੇ ਰਹੇ, ਹਨਾ ਜੀ।
ਹਾਂ, ਨਾਲੇ ਹਾਂਜੀ ਹਾਂਜੀ
ਤਾਂ ਗੱਲ ਗੱਲ ਦਾ ਤਰੀਕਾ ਪਤਾ ਲੱਗਦਾ ਵੀਰੇ ਸੱਚਾਈ ਆ, ਹਨਾ।
ਹਾਂ ਹਾਂ
ਤਾਂ ਐਵੇਂ ਹਰ ਇੱਕ ਕੰਮ ਕਰੇ ਤਾਂ ਆਪੇ ਆਨਲਾਈਨ ਕੰਮ ਲੰਮਾ ਟਾਈਮ ਚੱਲੂ।
ਕਿਉਂ ਕਿਉਂ ਹੁਣ ਆਪਾਂ ਇਹ ਦੋ- ਪੰਜ ਦੋ ਚਾਰ ਸਾਲ ਚੋਈਆਂ ਘਰ ਤੇ ਪਤਾ ਵਾ ਮਾਲ ਕਿੱਦਾਂ ਦੁੱਧ ਬਣਦਾ ਕਿੱਦਾਂ।
ਬਿਲਕੁਲ ਬਿਲਕੁਲ
ਕਹਿਣ ਨੂੰ ਚਲੋ ਭੈਣ ਭਰਾ ਅਸੀਂ ਮਾਫੀ ਚਾਹੁੰਦੇ, ਹਰ ਕੋਈ ਵੀਹ ਕਿਲੋ ਅਠਾਰਾਂ ਪੰਦਰਾਂ ਕਹੀ ਜਾਣ ਡਿਆ, ਪਰ ਕੋਈ ਇਸ ਸਮੇਂ 'ਚ ਕੋਈ ਮੱਝ ਨਹੀਂ ਜੇ ਦਿੰਦੀ।
ਕਹੀ ਜਾਂਦੇ ਆ ਜੀ।
ਹਾਂ, ਜਦੋਂ ਸਿਆਲ ਹੁੰਦਾ ਵਾ, ਅੱਸੂ ਕਿੱਤੇ ਹੁੰਦਾ, ਉਦੋਂ ਮੱਝ ਕੋਈ ਸੂਰਮੀ ਪੰਦਰਾਂ ਕਿਲੋ ਦੁੱਧ ਕੱਢਦੀ ਆ।
ਹਾਂਜੀ, ਬਿਲਕੁਲ
ਬਾਕੀ ਸਾਡਾ ਜਿਹੜਾ ਹੁਣ ਵਿਰਸਾ ਇਹ ਸਤਾਰਾਂ ਅਠਾਰਾਂ ਕਿਲੋ ਹਰਿਆਣੇ ਰੀਸ ਕਰਕੇ ਸਾਰੇ ਚੱਲ ਪਿਆ ਵਾ, ਤੇ ਹੈ ਇਹ ਝੂਠ ਆ।
ਬਿਲਕੁਲ ਚੱਲਦਾ ਜੀ। ਬਿਲਕੁਲ ਜੀ। ਬਾਕੀ
ਮੱਝ ਸੂਰਮੀ ਬਾਰਾਂ ਕਿਲੋ ਜਿਹੜੀ ਦੁੱਧ ਕੱਢ ਦਿੰਦੀ ਨਾ, ਬਾਰਾਂ ਕਿਲੋ ਰੋਜ਼ ਵਜਨ ਨਿਕਲਣਾ ਬੜਾ ਤਗੜੀ ਗੱਲ ਆ।
ਹਾਂਜੀ, ਬੜੀ ਗੱਲ ਹੈ ਜੀ।
ਬਾਕੀ ਝੂਠ ਨੂੰ ਜਿਹੜੀ ਮੱਝ ਝੁੱਕੀ ਆ ਉਹਦਾ ਵੀਹ ਕਿਲੋ, ਜਿਹੜੀ ਸੂਈ ਉਹਦਾ ਪੰਦਰਾਂ ਕਿਲੋ ਨਾਰਮਲ ਚੱਲੀ ਜਾਣ ਡਿਆ।
ਹਾਂਜੀ, ਚੱਲਣ ਦਿਆ ਜੀ।
ਤੇ ਜੇ ਕੋਈ ਭੈਣ ਭਰਾ ਤਿੰਨ ਡੰਗ ਮੱਝ ਚੋਲੇ ਤੇ ਉਹ ਮੱਝ ਜੇ ਦੁੱਧ ਦੇ ਦੇ, ਮੈਂ ਉਹਦਾ ਦੇਣਦਾਰ ਹੋਊਂਗਾ।
ਹਾਂਜੀ, ਬਿਲਕੁਲ ਵੀਰੇ, ਬਿਲਕੁਲ।
ਹਾਂਜੀ,
ਤਾਂ ਕਦੋਂ ਤਿੰਨ ਤਿੰਨ ਡੰਗ, ਚਾਰ ਚਾਰ ਡੰਗ ਚਵਾਈ ਤੇ ਕੰਮ ਫੇਰ ਪਤਾ ਲੱਗਦਾ, ਹਨਾ ਜੀ।
ਫੇਰ ਪਤਾ ਲੱਗਦਾ ਜੀ।
ਅਸਲ ਵਿੱਚ ਤਿੰਨ ਤਿੰਨ ਤੀਜੇ ਡੰਗ ਜਾ ਕੇ ਪਸ਼ੂ ਦਾ ਪਤਾ ਲੱਗਦਾ।
ਹਾਂ, ਅਸੀਂ ਤੇ ਆਪ ਨੇ ਸਾਡੀਆਂ ਮਈਆਂ ਨਾ ਜਿਹੜੇ ਪਾਉਣ ਲੱਗੇ ਆ, ਸਾਢੇ ਚਾਰ ਦਿਨ ਚੋਲੇ, ਜਿੰਨਾ ਕਹਿ ਦਾਂਗੇ ਦੇ ਦੇਣ ਲੈ ਜੇ, ਨਹੀਂ ਭੈਣ ਭਰਾ ਆਪਣੇ ਜੋ ਸਤਿਕਾਰ ਬਣੂ ਕਰਕੇ ਆਪਣੇ ਕੋਈ ਕੋਈ ਤਰ੍ਹਾਂ।
ਬਿਲਕੁਲ, ਹਾਂਜੀ, ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂਜੀ
ਪਸ਼ੂ ਵੀਰੇ ਦੁੱਧ ਭਰਦੇ ਵੀ ਆ, ਸਤਾਰਾਂ ਅਠਾਰਾਂ ਅਠਾਰਾਂ ਕਿਲੋ ਮਈਆਂ ਦੁੱਧ ਭਰਦੀਆਂ ਵੀ ਆ, ਹਨਾ ਜੀ।
ਹਾਂ
ਤਾਂ ਆਨਲਾਈਨ ਉੱਦਾਂ ਪਸ਼ੂ ਜਿੰਨੇ ਜਾਂਦੇ ਜ਼ਿਆਦਾਤਰ ਕਈ ਵੀਰਾਂ ਦਾ ਇਹੋ ਹੁੰਦਾ ਵੀਰੇ ਇੱਦਾਂ ਨਹੀਂ ਉੱਦਾਂ ਨਹੀਂ, ਹਨਾ। ਜੇ ਕੋਈ ਚਵਾਈ ਕਰਾਈ ਆ ਤਾਂ ਵੀਰੇ ਪਹਿਲਾਂ ਕਹਿ ਦਿੰਦੇ ਆ ਇਹ ਤਾਂ ਵੇਗੀ, ਤੁਸੀਂ ਇਹਦੀ ਠੱਗੀ।
ਹਾਂ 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 ਉਹ ਠੱਗੀ ਹੁੰਦੀ ਹੈ ਨਾ, ਠੱਗੀ ਤੇ ਫਿਰ ਠੱਗੀ ਹੈ।
ਤਾਂ ਜੇ ਕੋਈ ਆਨਲਾਈਨ ਲੈ ਗਿਆ ਤਾਂ ਲੈ ਗਿਆ।
ਉਹ ਫਸ ਗਿਆ ਜਵਾਨਾ ਜਿਹੜਾ ਫਸ ਗਿਆ, ਮੈਂ ਕਿਹਾ ਤੂੰ ਕੌਣ ਤੇ ਮੈਂ ਕੌਣ।
ਬਿਲਕੁਲ ਜੀ। ਤਾਂ ਬਿਲਕੁਲ। ਬਾਕੀ ਵੀਰੇ ਸਾਡਾ ਕੰਮ ਆ, ਬਿਲਕੁਲ ਬਿਲਕੁਲ ਵੀਰ ਜੀ, ਸਾਡਾ ਕੰਮ ਹੁਣ ਵੀਡੀਓ ਦਾ ਵਾ, ਜਿੱਦੇ ਦਾ ਚੈਨਲ ਚੱਲਿਆ ਇਹੀ ਗੱਲ ਹਰ ਵੀਡੀਓ 'ਚ ਕਹੀਦੀ ਆ ਵੀਰੇ, ਆਪਦੀ ਚਵਾਈ ਕਰੋ, ਪਾਸ ਕਰੋ, ਵੇ ਪਰਖ ਕੇ ਆਪਣਾ ਪਸ਼ੂ ਖਰੀਦੋ, ਕਿਉਂਕਿ ਕੋਈ ਲਾਂਭਾ ਨਹੀਂ ਰਹਿ ਜਾਂਦਾ।
ਭਾਊ ਫਤਿਹ ਸਿੰਘ ਆਂਦਾ ਨਾ, ਜਦੋਂ ਇੱਥੇ ਪੈਸੇ ਪੈ ਗਏ ਮੁੜੇ ਬੜੇ ਕਢਾਉਣੇ ਔਖੇ ਆ ਮੁੜ ਕੇ ਤੋਂ। ਵੇਖੋ ਜੀ, ਚੈਨਲ ਵਾਲੇ ਦਾ ਕੋਈ ਗੁਨਾਹ ਨਹੀਂਗਾ।
ਬਿਲਕੁਲ ਵੀਰੇ,
ਤੁਹਾਂ ਲਾ ਲਓ ਮੰਨ ਕੇ ਚਲੋ ਸਾਡੇ ਕੋਲ ਅੱਧਾ ਘੰਟਾ ਆਏ ਜੀ, ਠੀਕ ਆ।
ਬਿਲਕੁਲ ਜੀ, ਬਿਲਕੁਲ ਵੀਰੇ।
ਤੁਹਾਂ ਜੋ ਅਸੀਂ ਆਪਣੇ ਮੂੰਹ ਬਿਆਨ ਕਰਤੇ, ਤੁਹਾਂ ਗਾੜੀਓ ਬਿਆਨ ਲਾਤੇ, ਤੁਹਾਂ ਸਾਡੇ ਕੋਲ ਕੋਈ ਦਸ ਦਿਨ ਰਹਿ ਜੇ ਚੋਈਆਂ ਜਾਂ ਤੁਹਾਨੂੰ ਇਹਨਾਂ ਬਾਰੇ ਕੀ ਪਤਾ।
ਹਾਂਜੀ, ਲਾ ਤੇ ਬਿਲਕੁਲ ਕੁਝ ਪਤਾ ਨਹੀਂ ਵੀਰੇ।
ਤੁਹਾਂ ਚਲੋ ਆਪਣੀ ਮਿਹਨਤ ਕੀਤੀ ਕਰਕੇ ਚੱਲ ਗਏ।
ਹਾਂਜੀ, ਬਿਲਕੁਲ ਜੀ,
ਜਿੰਨੇ ਭੈਣ ਭਰਾ ਲੈਣਾ ਵਾ, ਜਿਹਨੇ ਪੈਸਾ ਇੰਨਾ ਕਰਕੇ ਦੇਣਾ, ਉਹਦਾ ਫਰਜ਼ ਆ ਵੀ ਘਰੋਂ ਆਪਣੇ ਉੱਠੇ ਸੰਦ ਲਵੇ, ਕੋਈ ਭੈਣ ਭਰਾ ਨਾਲ ਨਾਲ ਜਿਹੜਾ ਲਵੇ ਵੀ ਵੀਰ ਮੈਨੂੰ ਨਹੀਂ ਇਸ ਗੱਲ ਦਾ ਪਤਾ, ਮੇਰੇ ਨਾਲ ਤੋਰ ਤੇ ਚੱਲ ਮੇਰੇ ਵੇਖਦੇ ਵੀ ਸੋਨਾ ਕਿ ਮਿੱਟੀ ਆ।
ਉੱਠੇ ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਵੀਰੇ, ਬਿਲਕੁਲ।
ਉੱਥੇ ਬੈਠਿਆਂ ਭੈਣ ਭਰਾ ਪੈਸਾ ਤੇ ਲਾ ਪੈ ਗਏ ਬੱਚੇ ਜਿੱਦਾਂ ਵੀ ਉੱਥੋਂ ਹੀ ਪਾ ਦਿੰਦੇ ਆ, ਮੁੜ ਕੇ ਜਦੋਂ ਘਰ ਜਾਂਦੇ ਆ ਫਿਰ ਰੋਂਦੇ ਆ ਵੀ ਯਾਰ ਸਾਡੇ ਨਾਲ ਠੱਗੀ ਹੋ ਗਈ।
ਹਾਂਜੀ, ਬਿਲਕੁਲ ਬਿਲਕੁਲ ਹੋ ਗਈ, ਆਪ ਕਰਦੇ ਵੀਰੇ।
ਠੱਗੀ ਆਪਾਂ ਆਪ ਕਰਦੇ ਆ। ਕਿਉਂ ਕਰਦੇ ਆ? ਜਦੋਂ ਆਪਾਂ ਪੈਸਾ ਦੇਤਾ ਫਿਰ ਕਪੱਤ ਕੀਤੇ ਤੇ ਫਾਇਦਾ ਕੀ ਆ?
ਹੂੰ, ਬਿਲਕੁਲ।
ਜੇ ਨਹੀਂ ਤਾਂ ਉਤਰਿਆ ਜਾਂਦਾ, ਕੋਈ ਭੈਣ ਭਰਾ ਸੰਦ ਮੰਗ ਲਓ, ਹਜ਼ਾਰ ਉਹ ਚ ਫੂਕ ਲਓ, ਮੁੜ ਕੇ ਲੱਖਾਂ ਦਾ ਘਾਟਾ ਜੋ ਪਾਉਣਾ ਵਾ, ਤੇ ਹਜ਼ਾਰ ਕੇ ਭੈਣ ਭਰਾ ਤੇਲ ਪਾ ਕੇ ਨਾਲ ਬਹਾ ਲਓ ਵੀ ਵੀਰ ਵੇਖ ਲੈ ਜੇ ਸਹੀ ਲੈ ਆਈਏ, ਨਹੀਂ ਸਾਈ ਛੱਡ ਦਈਏ।
ਕੁਝ ਨਹੀਂ ਵੀਰੇ। ਮੈਂ ਨਾ ਵੀਰੇ ਸਾਰਾ ਸਾਲ ਪਸ਼ੂ ਚੋਣਾ ਵਾ, ਤਾਂ ਇੱਕ ਦਿਨ ਕੱਢ ਲੇ, ਕੋਈ ਫਰਕ ਨਹੀਂ।
ਹਾਂ ਹਾਂ, ਜੇ ਨਹੀਂ ਆਪਾਂ ਨੌਲੇਜ ਕੇ ਭੈਣ ਭਰਾ ਨਾਲ ਲਿਓ।
ਨਾ ਲਿਓ, ਇੱਕ ਦਿਨ ਜ਼ਰੂਰ ਕੱਢੋ, ਕਿਉਂਕਿ ਸਾਰਾ ਸੂਆ ਪੀਣਾ ਤੁਸੀਂ ਪਸ਼ੂ ਨੂੰ।
ਹਾਂ, ਸਿਆਣਿਆਂ ਦੇ ਕੰਧ ਦੀ ਸਲਾਹ ਲੈਣੀ ਚੰਗੀ ਆ।
ਬਿਲਕੁਲ ਜੀ, ਤਾਂ ਵੇਖ ਪਰਖ ਕੇ ਲਓ।
ਇਹ ਕਰਕੇ ਮੁੜ ਕੇ ਕਿਸੇ ਪਛਤਾਉਣ ਨਾ, ਉਹ ਪਹਿਲਾਂ ਵੇਲਾ ਸਾਂਭ ਲਓ, ਮੁੜ ਕੇ ਨਾ ਕਿਸੇ ਨੂੰ ਮਾੜਾ ਕਹੋ ਤੇ ਨਾ ਕਵਾਓ, ਬਾਕੀ ਕਰਮਾਂ ਦੇ ਹੋ ਜਾਂਦਾ ਐਂਡ।
ਬਿਲਕੁਲ ਵੀਰੇ ਜੀ, ਬਿਲਕੁਲ ਜੀ, ਕਵਾਓ ਬਿਲਕੁਲ ਵੀਰੇ, ਤਾਂ ਕਰਮਾਂ ਦੇ ਬਿਲਕੁਲ ਵੀਰੇ, ਬਿਲਕੁਲ।
ਪਰ ਇੱਕ ਤਰ੍ਹਾਂ ਦੇ ਆਪਣਾ ਦਿਮਾਗ ਵਰਤੋ।
ਤਾਂ ਵਰਤੋ ਬਿਲਕੁਲ ਬਿਲਕੁਲ।
ਹਾਂਜੀ, ਬਹੁਤ ਸੋਹਣਾ ਵਾ ਜੇ ਜੇ ਲੋਕ ਤੇ ਠੱਗੀਆਂ ਨਾ ਮਾਰਨ ਤੇ ਇਹਨਾਂ ਦੀ ਰੀਸ ਨਹੀਂ ਗੀ।
ਆਨਲਾਈਨ ਕੰਮ ਬਹੁਤ ਸੋਹਣਾ ਵਾ, ਬਾਕੀ ਇਹ ਚਲੋ ਵੀਰੇ ਸੱਚਾਈ ਨਾਲ ਚੱਲਣ। ਬਿਲਕੁਲ ਜੀ, ਬਿਲਕੁਲ ਵੀਰੇ।
ਹਾਂਜੀ, ਚਲੋ ਕਰੋ ਬੰਦ।
ਤਾਂ ਆਪਾਂ ਦੱਸੀ ਇਹਨਾਂ ਬਾਰੇ ਵੀਰੇ, ਇਹਦੇ ਬਾਰੇ ਦੱਸਿਓ ਕਿ ਦੁੱਧ ਹੁਣ ਅੱਠ ਲੀਟਰ ਆ ਵੀਰੇ।
ਹਾਂਜੀ, ਅੱਠ ਲੀਟਰ ਦੁੱਧ ਆ।
ਠੀਕ ਆ ਜੀ,
ਇਹ ਦੋ ਦਿਨ ਨੂੰ ਟੀਕਾ ਭਰਾਏ ਨੂੰ ਹੋਏ ਆ, ਨਾਲ ਚ ਟੀਕਾ ਵੀ ਲਵਾਇਆ ਆਪਾਂ, ਕੋਈ ਮਹੀਨਾ ਨਹੀਂ ਵੀ, ਉਹਦੀ ਕੋਈ ਗਰੰਟੀ ਨਹੀਂ।
ਠੀਕ ਆ ਜੀ। ਤਾਂ ਮਿਲਦੀ ਵੀਰੇ ਕਿਵੇਂ ਆ?
ਮਿਲਦੀ ਵੀਰ ਜੀ ਪਹਾੜਾ ਪਾ ਕੇ ਉੱਤੇ ਵੰਡ ਪਾ ਕੇ ਮਿਲਦੀ।
ਅੱਛਾ, ਪਹਾੜਾ ਪਾ ਲੈਂਦੇ ਤਾਂ ਵੰਡ ਪਾ ਲੈਂਦੇ ਆ।
ਹਾਂ, ਇਸ ਤਰ੍ਹਾਂ ਖੁਰਲੀ ਦੇ ਮਤਲਬ ਪਹਾੜਾ ਪਾ ਲੈਣਾ, ਇਦਾਂ ਹੀ ਵੰਡ ਸੁੱਟਣਾ ਤੇ ਥੱਲੇ ਬਹਿਣਾ, ਆਪਾਂ ਚੋ ਲੈਣਾ।
ਅੱਛਾ, ਚੋ ਲੈਣਾ।
ਠੀਕ ਹੈ।
ਠੀਕ ਹੈ ਵੀਰੇ, ਅੱਠ ਲੀਟਰ ਦੁੱਧ ਆ ਗਿਆ।
ਹਾਂ
ਤਾਂ ਦੋ ਦਿਨ ਸੀਵਨ ਭਰੇ ਨੂੰ ਹੋ ਗਿਆ।
ਹਾਂ,
ਤਾਂ ਤੋਰਾ ਵਿਖਾਈਏ ਵੀਰੇ ਇਹਦਾ, ਹਨਾ।
ਬਹੁਤ ਬਹੁਤ।
ਤਾਂ ਵੇਖੋ ਵੀਰੇ, ਉਹ ਅੱਠ ਲੀਟਰ ਦੁੱਧ ਆ ਗਿਆ, ਵਜਨ ਵਜਨ ਫੁੱਲ ਆ, ਹੈ ਪਤਲੇ ਚਮਚ ਆ, ਨਾੜਾ ਨੂਣਾ ਵੀਰੇ ਪਿੰਡੇ ਦੇ ਵਿੱਚ ਚੈੱਕ ਕਰ ਲਓ। ਤਾਂ ਵੀਰੇ ਸੱਜਰ ਸੱਜਰ ਨੂੰ ਤਾਂ ਕਿੰਨਾ ਕੁ ਚਵਾ ਗਿਆ ਗਿਆ?
ਹਾਂਜੀ, ਸੱਜਰ ਵੀ ਬਾਰਾਂ ਕਿਲੋ ਹੀ ਐਵੇਂ, ਅਸੀਂ ਦੋ ਪੰਦਰਾਂ ਚੌਦਾਂ ਉਹ ਤੇ ਨਹੀਂ ਗਾ, ਦਸ ਬਾਰਾਂ ਕਿਲੋ ਮਾਈ ਦੁੱਧ ਤੇ ਬੜਾ ਹੁੰਦਾ।
ਠੀਕ ਹੈ ਜੀ, ਦਸ ਬਾਰਾਂ ਕਿਲੋ ਦੀ ਚਵਾਈ ਕਰਾ ਗਈ ਹੈ ਨਾ ਜੀ। ਤਾਂ ਬਾਕੀ ਵੀਰੇ ਲੇਵਾ ਲੂਵਾ ਚੈੱਕ ਕਰ ਲਓ, ਥਣ ਥੁਣ ਚੰਗਾ ਸੋਹਣਾ ਲੱਗਿਆ, ਤਾਂ ਹੈ ਪਤਲੇ ਚਮਚ ਆ, ਤਾਂ ਵਜਨ ਵਜਨ ਵੀ ਫੁੱਲ ਆ।
ਹਾਂ, ਕੱਲੀ ਕੱਲੀ ਨਾੜ ਦੇਖਣ ਦੇ, ਕੱਲੀ ਕੱਲੀ ਨਾੜ ਦੇਖਣ ਦੇ।
ਬਿਲਕੁਲ
ਹਾਂ, ਸਾਰੇ ਨਾੜਾਂ ਨੂੜਾਂ ਵਿਖਾ ਦੋ।
ਠੀਕ ਹੈ, ਕਮਾ ਲਓ ਵੀਰੇ। ਤਾਂ ਵੀਰੇ ਸਿੰਗ ਸੁੰਗ ਦੀ ਕੁਆਲਿਟੀ ਚੰਗੀ ਘੈਂਟ ਆ, ਤਾਂ ਥਣ ਥੁਣ ਵੀ ਐ ਚੰਗਾ ਸੋਹਣਾ ਲੱਗਿਆ, ਤਾਂ ਵਜਨ ਵੀ ਫੁੱਲ ਆ ਤੇ ਚੰਮ ਪਤਲੇ ਦੀ ਆ। ਤਾਂ ਬਾਕੀ ਵੀਰੇ ਵੀਰ ਕੋਲੇ ਤਾਂ ਪਹਾੜੇ ਤੇ ਮਿਲਦੀ ਆ, ਚਲੋ ਇੱਕ ਅੱਧਾ ਦਿਨ ਵੀਰੇ ਕਰ ਜਾਂਦਾ ਪਸ਼ੂ ਹਨਾ, ਕਦੋਂ ਮੰਨ ਲਓ ਓਪਰੇ ਥਾਂ ਤੇ ਜਾ ਕੇ ਠੀਕ ਆ ਵੀ ਇੱਕ ਅੱਧਾ ਦਿਨ ਵੀਰੇ ਲਵਾ ਸਕਦਾ।
ਹਾਂ,
ਤਾਂ ਮੈਂ ਚੰਗੀ ਆ, ਕੱਦ ਵਜਨ ਵਾਲੀ ਆ, ਕੋਈ ਨਿੱਕੀ ਨਾ ਮੰਨ ਕੇ ਚੱਲਿਓ। ਤਾਂ ਵੀਰ ਜੀ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਇਹ?
ਮੁੱਲ ਵੀ ਜੀ, ਮੁੱਲ ਤੇ ਪਝੱਤਰ ਹਜ਼ਾਰ ਕਰਦੇ ਆ, ਬਾਕੀ ਜਿੱਥੇ ਤੁਸੀਂ ਆਖੋ ਜਾਇਜ਼ ਆਪਾਂ ਚੱਲ ਦੇ ਦਾਂਗੇ, ਕਿਉਂਕਿ ਆਪਾਂ ਕਿਹੜੇ ਖਰੀਦੇ, ਆਪਣੇ ਘਰ ਦਾ ਮਾਲ ਹੈ। ਚਲੋ ਭੈਣ ਭਰਾ ਵੀ ਖੜ ਕੇ ਖੁਸ਼ ਹੋਵੇ ਦੋਵੇ ਰੋਜ਼।
ਬਿਲਕੁਲ ਠੀਕ ਹੈ ਜੀ। ਤਾਂ ਵੀਰੇ ਵੀਰ ਨੇ ਗਰੰਟੀ ਨਾਲ ਦੱਸਿਆ ਕਿ ਅੱਠ ਲੀਟਰ ਦੁੱਧ ਆ। ਬਾਕੀ ਵੀਰੇ ਨਾੜਾਂ ਨੂਣਾ ਬਹਾਨੇ ਦੇ ਚੈੱਕ ਕਰ ਲਓ, ਥਣ ਥੁਣ ਚੰਗਾ ਲੱਗਿਆ।
ਤਾਂ ਵੀਰੇ ਇੱਕ ਹੀ ਗੱਲ ਕਰਦੀ ਵਿੱਚੇ ਛੋਟ ਛੱਪਾ ਪੂਰੇ ਸੱਤਰ ਦੀ ਜਾਂਦੇ ਹੋ।
ਕਰ ਦੋ ਗੱਲ, ਕੋਈ ਗੱਲ। ਹਾਂ ਚਲੋ ਠੀਕ ਹੈ ਜੀ, ਕੋਈ ਗੱਲ
ਠੀਕ ਹੈ, ਬਾਕੀ ਕੋਈ ਵੀਰਾ ਫੋਨ ਲਾਵੇ ਮੋੜਨਾ ਨਹੀਂ ਹਨਾ, ਤਸੱਲੀ ਵੀ ਕਰੇ।
ਨਹੀਂ। ਫੋਨ ਵੀ ਲਾਵੇ ਆਣ ਕੇ ਤਸੱਲੀ ਵੀ ਕਰੇ, ਇਹ ਨਹੀਂ ਹਵਾ ਜਾਂ ਅਸੀਂ ਆਖੀ ਜਾਂਦੇ, ਆਣ ਕੇ ਤਸੱਲੀ ਕਰਕੇ ਖੜੇ, ਨਾ ਕੋਈ ਤੈਨੂੰ ਕਹੇ ਨਾ ਸਾਨੂੰ ਕਹੇ।
ਬਿਲਕੁਲ ਵੀਰ ਜੀ ਕਵੇ, ਬਿਲਕੁਲ ਵੀਰੇ ਬਿਲਕੁਲ।
ਹਾਂ
ਤਾਂ ਸੱਤਰ ਚੋਂ ਮਾਨ ਤਾਨ ਹੋ ਜੂ।
ਕੋਈ ਨਹੀਂ, ਉਹ ਜਿੱਦਾਂ ਭੈਣ ਭਰਾ ਆਊਗਾ ਤੇ ਘਰ ਹੋ ਜਾਣਾ, ਉਹ ਤੈਨੂੰ ਪਤਾ ਕਰ ਲਾਂਗੇ ਕੋਈ।
ਹਾਂਜੀ ਹੋ ਜੂ। ਨਹੀਂ ਠੀਕ ਹੈ ਵੀਰੇ, ਤਾਂ ਰੇਟ ਵੀਰ ਦਾ ਜਾਇਜ਼ ਆ, ਸੱਤਰ ਚੋਂ ਵੀਰ ਕਹਿੰਦਾ ਮਾਨ ਤਾਨ ਹੋ ਜੂ।
ਹਾਂਜੀ
ਤਾਂ ਚੰਗੀ ਮੈਂ ਵੀਰੇ, ਉਹ ਪਤਲੇ ਚਮਚ ਆ। ਹਾਂ ਵੀਰੇ, ਦੂਜੇ ਨੰਬਰ ਤੇ ਆ ਗਈ ਕੱਟੀ ਤੇ ਦੱਸਦੀ। ਹਾਂਜੀ ਵੀਰੇ, ਇਹ ਵੀ ਸੇਲ ਕਰਨੀ।
ਹਾਂਜੀ ਹਾਂਜੀ।
ਤਾਂ ਇਹਦਾ ਕੀ ਮੁੱਲ ਮੰਗ ਲੈਣਾ? ਕੱਟੀ ਕਿੰਨੇ ਚਿਰ ਦੀ ਹੋਊਗੀ ਇਹ?
ਇਹ ਪਹਿਲੀ ਗੱਲ ਬੇਨਤੀ ਹੈ ਵੀ ਚਲੋ ਸਾਲ ਕੁ ਦੀ ਹੈਗੀ ਆ ਤੇ ਘਰ ਰੱਖਣਾ ਮੇਰਾ ਭੈਣ ਭਰਾ ਕੋਈ ਫੋਨ ਕਰ ਲੇ, ਤੇ ਦੂਜਾ ਮੇਰਾ ਭੈਣ ਭਰਾ ਚਲੋ ਗੁੱਸਾ ਵੀ ਨਾ ਕਰੇ, ਉਹ ਨਾ ਕਰੇ ਕਿ ਅਸੀਂ ਹੱਥੀ ਪਾਲੀ ਹੁੰਦਾ ਆਪਾਂ ਦੇਣੀ ਨਹੀਂ ਗੀ।
ਹਾਂਜੀ, ਫੋਨ ਕਰ ਲੈ, ਦੇਣੀ ਨਹੀਂ। ਠੀਕ ਹੈ ਵੀਰੇ,
ਤੇ ਕੋਈ ਭੈਣ ਭਰਾ ਸਾਂਭੂ ਕੱਲ ਨੂੰ ਮੱਝ ਬਣ ਜੂ ਤੇ ਦੁੱਧ ਪੀਊ ਯਾਦ ਕਰੂਗਾ।
ਬਿਲਕੁਲ ਜੀ।
ਮੁੱਲ ਤੇ ਇਹਦਾ ਦਸ ਹਜ਼ਾਰ ਆ।
ਦਸ ਹਜ਼ਾਰ ਦੀ ਵੀਰੇ, ਤਾਂ ਮਾਂ ਤਨ ਹੋ ਜੂ।
ਆ ਆਹ ਤੇ ਬਾਕੀ ਜਿੱਥੇ ਤੂੰ ਕਹਿ ਜਿੰਨਾ ਤੂੰ ਕਹਿ ਕਰਦੇ, ਕੋਈ ਚੱਕਰ ਨਹੀਂ।
ਇੱਕ ਹੀ ਗੱਲ, ਦੋ ਹੀ ਜਾਂਦੇ ਵੀਰੇ, ਅੱਠ ਦੀ ਜਾਂਦੇ, ਕੋਈ ਵੀਰ ਸਾਂਭ ਲੂ ਹਨਾ, ਵੰਡ ਵੁੰਡ ਪਾ ਲਊ।
ਹਾਂ ਕੋਈ ਗੱਲ ਨਹੀਂ, ਕੋਈ ਸਾਂਭਣ ਵਾਲਾ ਆ ਜੇ ਉਹ ਤੇ ਹੋਰ ਵੀ ਕਰ ਦਾਂਗੇ ਆਪਾਂ।
ਅੱਠ ਹਜ਼ਾਰ ਦੀ ਕਰ ਦਿਓ।
ਹਾਂ ਉਹ ਅੱਠ ਚੋਂ ਵੀ ਥੋੜਾ ਬਹੁਤਾ ਕਰ ਦਾਂਗੇ, ਭੈਣ ਭਰਾ ਸਾਂਭਣ ਵਾਲਾ ਆ ਜੇ।
ਬਾਕੀ ਕੋਈ ਫੋਨ ਲਾਵੇ ਵੀਰ, ਮੋੜਦੇ ਨਹੀਂ ਹਨਾ।
ਹਾਂ ਮੋੜ ਦੇ ਨਹੀਂ, ਦੇ ਦਾਂਗੇ ਆਪਾਂ ਇਹਨੂੰ।
ਠੀਕ ਹੈ, ਤਾਂ ਵੇਖੋ ਵੀਰੇ ਅੱਠ ਹਜ਼ਾਰ ਦੀ ਹੋ ਜੂ। ਬਾਕੀ ਹੈ ਕੱਦ ਵਜਨ ਵਾਲੀ ਆ, ਤਾਂ ਬਲੈਕ ਆ ਗਈ ਹਨਾ ਜੀ।
ਸਾਰੀ ਜੈਡ ਬਲੈਕ ਜੀ, ਜੈਡ ਬਲੈਕ ਸਾਰੀ ਪੂਛ ਲੈ ਗਏ ਜੈਡ ਬਲੈਕ ਜੀ।
ਠੀਕ ਹੈ ਜੀ, ਚੰਗੀ ਕੱਟੀ ਹੈ ਜੀ। ਹਾਂਜੀ ਵੀਰੇ, ਅਗਲੇ ਬੰਨੇ ਆ ਮੈਂ ਆ ਗਈ, ਇਹਦਾ ਦੱਸਿਓ।
ਇਹ ਵੀਰ ਜੀ ਚਲੋ ਮੈਂ ਨਹੀਂ ਕਹਿੰਦਾ ਵੀ ਮੈਂ ਬਰੀਡ 'ਚ ਰਿਹਾ ਜਾਂ ਮੈਨੂੰ ਪਤਾ, ਆਪਣੇ ਪੱਪੂ ਸੰਧੂ ਨਹੀਂ ਹੈਗੇ ਨਾ ਬਰੀਡਰ ਸਾਹਿਬ, ਉਹਨਾਂ ਨੂੰ ਇਹ ਮੱਝ ਦੀ ਮਤਲਬ ਨਸਲ ਬਾਰੇ ਪੁੱਛ ਕੇ ਵੇਖ ਲਓ।
ਹਾਂਜੀ ਹਾਂਜੀ, ਠੀਕ ਹੈ।
ਇਹ ਪਿਓਰ ਮੋਹਰਾ ਤੇ ਬੰਨੀ ਨਸਲ ਮੱਝ ਆ।
ਹਾਂਜੀ, ਠੀਕ ਹੈ ਜੀ।
ਬੰਨੀ ਦਾ ਮਤਲਬ ਕੀ ਹੁੰਦਾ? ਆਹ ਵੇਖੋ ਲੋਕਾਂ ਦੇ ਕੁੰਡੀ ਕੁੰਡੀ ਤੇ ਚੂਰ, ਜਿਹੜੀ ਪੂਛ ਹੈ ਗਿੱਟਿਆਂ ਦੇ ਮਤਲਬ ਬਰਾਬਰ ਰਹਿਣੀ ਆ।
ਚੂ
ਤੇ ਜਿਹੜਾ ਥਣ ਆ, ਥਣ ਉਹ ਨਸਲ ਦਾ ਇਹੋ ਹੀ ਥਣ ਹੋਊਗਾ।
ਠੀਕ ਹੈ ਜੀ,
ਕੋਈ ਪੱਪੂ ਸੰਧੂ ਜਿੱਦਾਂ ਮਰਜ਼ੀ ਭਾਜੀ ਨੇ ਪੁੱਛ ਕੇ ਵੇਖਣ ਕਿ ਜੇ ਮੱਝ ਉਹ ਨਸਲ ਹੈਗੀ ਆ ਤੇ ਕਿ ਨਹੀਂ ਹੈਗੀ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ ਹਾਂਜੀ
ਤਾਂ ਵੇਖੋ ਵੀਰੇ, ਤਾਂ ਹੈ ਵੀ ਬਲੈਕ ਹੈ ਨਾ, ਜੈਡ ਬਲੈਕ ਆ, ਜੋ ਪੂਛ ਤੋਂ ਲੈ ਕੇ ਵੀਰੇ ਐ ਬਲੈਕ ਆ, ਸਿੰਗਲ ਹੱਡੀ ਆ, ਹੈ ਕੱਦ ਵਜਨ ਵਾਲੀ ਆ।
ਸਾਰੀ ਜੈਡ ਬਲੈਕ। ਹਾਂ ਹਾਂਜੀ ਹਾਂਜੀ।
ਤਾਂ ਸਿੰਗ ਸੁੰਗ ਦੀ ਕੁਆਲਿਟੀ ਚੰਗੀ ਘੈਂਟ ਲੱਗੀ ਆ, ਬਿਲਕੁਲ ਘੁਮਾ ਕੇ ਗਿਆ ਸਿੰਗ ਹਨਾ।
ਚੂਰ ਆ ਕੁੰਡੀ, ਚੂਰ ਚੂਰ ਇਹਨੂੰ ਕਹਿ ਜਾਂਦੇ। ਹਾਂ ਹਾਂ
ਠੀਕ ਆ ਜੀ। ਤਾਂ ਬਾਕੀ ਵੀਰੇ ਥਣ ਥੂਣ ਦੀ ਕੁਆਲਿਟੀ ਵੀ ਚੰਗੀ ਸ਼ਾਨਦਾਰ ਆ। ਤਾਂ ਪੈਪਾਂ ਪੂਪਾਂ ਐ ਚੰਗੀਆਂ ਦੁੱਧ ਵਾਲੀਆਂ ਲੱਗੀਆਂ। ਤਾਂ ਵੀਰੇ ਕਿੰਨਾ ਦੁੱਧ ਹੈ ਇਹਦੇ ਥੱਲੇ?
ਹਾਂਜੀ। ਇਹ ਮੱਝ ਦੀ ਸਿਫਤ ਆ।
ਹਾਂਜੀ
ਚਲੋ ਕਿਸੇ ਦੇ ਘਰ ਭੈਣ ਭਰਾ ਦੇ ਜਾ ਕੇ ਦਿਹਾੜੀ ਉਰਾ ਪੁਰਾ ਕਰ ਜੇ, ਮੇਰੇ ਘਰ ਦੋ ਟਾਈਮ ਆਏ, ਕੋਈ ਟੀਕਾ ਨਹੀਂ, ਕੋਈ ਪਹਾੜਾ ਨਹੀਂ, ਫੱਟੀ ਡਾਹ ਕੇ ਬਹਿ ਜਾਣਾ ਵਾ, ਮੱਝ ਨੇ ਧਾਰਾਂ ਲੈ ਕੇ ਮੱਝ ਨੇ ਪਸਮ ਪੈਣਾ ਵਾ।
ਹਾਂਜੀ ਹਾਂਜੀ ਹਾਂਜੀ। ਪਸਮ ਪੈਣਾ ਪੰਜ ਕਿਲੋ ਹੈਗਾ।
ਸਿਰਫ ਪੰਜ ਕਿਲੋ ਦੁੱਧ ਜੇ ਜਿਹੜਾ ਹੈਗਾ, ਇਹ ਨਹੀਂ ਮੈਂ ਸੱਤ ਕਹੂੰ ਤੇ ਪੰਜ ਨਿਕਲੂਗਾ, ਤੇ ਜੇ ਪੰਜ ਕਹੂ ਤੇ ਲੋਕ ਆਖਣ ਯਾਰ ਤਿੰਨ ਚਾਰ ਹੀ ਹੋਣਾ, ਪੰਜ ਆ ਤੇ ਪੰਜ ਹੀ ਹੋਏਗਾ।
ਅੱਛਾ ਅੱਛਾ, ਪੰਜ ਹੀ ਹੋਊਗਾ।
ਤੇ ਅੱਠੀਂ ਪੈਰੀ ਮੈਂ ਚੋਂਦਾ ਜੇ, ਅੱਠ ਪੈਰੀ ਮੈਂ ਚੋਣਾ, ਅੱਠ ਤੋਂ ਅੱਠ ਮੈਂ ਚੋਣਾ।
ਅੱਠ ਪੈਰੀ ਚ ਹੁੰਦੇ ਆ। ਹਾਂਜੀ,
ਜਿਹੜਾ ਮੇਰਾ ਮਰਜ਼ੀ ਭੈਣ ਭਰਾ ਇਹਨੂੰ ਚੋਲੇ, ਜੇ ਇਹਦੇ ਪੰਜ ਕਿਲੋ ਦੁੱਧ ਦੇ ਦੇ ਲੈ ਜੇ, ਨਹੀਂ ਤੇ ਕੋਈ ਆਪਾਂ ਨੂੰ ਇਤਰਾਜ਼ ਨਹੀਂਗਾ।
ਠੀਕ ਹੈ ਜੀ।
ਪਰ ਆਪਾਂ ਦਾਂ ਦਾਂਗੇ ਮਤਲਬ ਰੱਖਣ ਵਾਲੇ ਦੂਜਾ ਨਾ ਕੋਈ ਕਰੇ ਤੇ ਆਪਾਂ ਦਾਂਗੇ ਦੂਜੇ ਭਾਅ 'ਚ ਹੀ।
ਤਾਂ ਬਿਲਕੁਲ ਬਿਲਕੁਲ ਹੈ ਨਸਲ ਦੀ ਮੈਂ ਆ।
ਹੈ ਬਰੀਡ ਆ।
ਹੈ ਵੀਰੇ, ਉਹ ਇੱਕ ਰੰਗ ਕਾਲੀ ਆ, ਕੱਦ ਵਜਨ ਵਾਲੀ ਆ, ਸਿੰਗਲ ਹੱਡੀ ਆ ਗਈ ਆ।
ਆ ਆ ਐ ਮਤਲਬ ਨਾ, ਬਿਲਕੁਲ ਨਹੀਂ।
ਤਾਂ ਵੀਰੇ ਗਾਂ ਬਣੀ ਬੁਣੀ ਆ ਇਹ? ਅੱਛਾ ਜੀ, ਇਹ ਗਾਂ ਨਹੀਂ ਹਜੇ, ਇਹਨੂੰ ਟੀਕਾ ਨਹੀਂ ਭਰਿਆ।
ਜਿਹੜੀ ਜਿਹੜੀ ਆ ਮੈਂ ਮਹੀਨੇ ਦਸਾਂ ਦਿਨਾਂ ਦੀ ਆਖਦਾ, ਬਿਲਕੁਲ ਮੱਝ ਬਣਾ ਮੈਂ ਬਣਾਈ ਨਹੀਂ, ਕਿਉਂਕਿ ਮੈਨੂੰ ਦੁੱਧ ਦੀ ਲੋੜ ਸੀ, ਜੇ ਬਣਾ ਦੇਣਾ ਦੁੱਧੋਂ ਭੱਜ ਜਾਣਾ ਸੀ।
ਹਾਂਜੀ, ਠੀਕ ਹੈ ਜੀ, ਭੱਜ ਜਾਣਾ ਵੀਰੇ।
ਮੱਝ ਹੀ ਆਉਂਦੀ ਰਹੀ ਆ ਤੇ ਮੈਂ ਇਹਨੂੰ ਬਣਾਇਆ ਨਹੀਂਗਾ।
ਠੀਕ ਹੈ ਵੀਰੇ।
ਹਾਂਜੀ,
ਤਾਂ ਬਾਕੀ ਵੀਰੇ ਚੈੱਕ ਕਰ ਲਿਓ, ਇੱਕ ਰੰਗ ਕਾਲੀ ਆ ਗਈ ਆ, ਕੱਦ ਵਜਨ ਵਾਲੀ ਆ।
ਹਾਂ ਸਾਰੀ ਬਿਲਕੁਲ ਇਹ ਨਹੀਂ ਕੋਈ ਆਖੇ ਵੀ ਪੂਛ ਵੱਡੀ ਆ, ਵੇਖੋ ਬਿਲਕੁਲ ਬਿਲਕੁਲ ਜੈਡ ਬਲੈਕ ਆ।
ਤਾਂ ਤੋਰਾ ਵਿਖਾਈਏ ਵੀਰੇ, ਖੋਲੋ। ਬਿਲਕੁਲ ਵੀਰੇ, ਜੈਡ ਬਲੈਕ ਆ। ਠੀਕ ਹੈ ਜੀ। ਤਾਂ ਵੇਖੋ ਵੀਰੇ, ਬਾਕੀ ਤੁਸੀਂ ਦੇਖ ਪਰਖ ਕਰ ਲਿਓ।
ਨਹੀਂ ਭੱਜਣਾ ਪਤਾ ਅੰਦਰ ਨੂੰ,
ਚੰਗੇ ਪਸ਼ੂ ਆ, ਨਸਲ ਦੇ ਪਸ਼ੂ ਵੀਰੇ ਕੋਲੇ। ਚੰਗੀ ਮੈਂ ਆ ਹੈ ਵੀਰੇ, ਲੰਮੀ ਬੇਲ ਦੀ ਆ, ਹੈ ਕੱਦ ਵਜਨ ਵਾਲੀ ਆ, ਤਾਂ ਹੈ ਵੀ ਸਿੰਗਲ ਹੱਡੀ ਆ। ਤੋਰ ਦੇ ਵੀਰ ਜੀ, ਤੋਰ ਦੇ। ਤਾਂ ਦੁੱਧ ਵੀਰ ਨੇ ਦੱਸਿਆ ਕਿ ਪੰਜ ਲੀਟਰ ਹੀ ਦੁੱਧ ਆ।
ਇਹ ਅੰਦਰ ਨੂੰ ਕਾਹਲੀ ਪੈਂਦੀ ਨਾ, ਮਾਲ ਕਰਕੇ ਆ ਅੰਦਰ ਪਾਈ ਦੀਆਂ ਨਾ।
ਤਾਂ ਵੀਰੇ ਚਮਕ ਚਮਕ ਬਹੁਤ ਆ ਮੈਂ ਤੇ, ਲੰਬਾਈ ਬਹੁਤ ਆ ਮੈਂ ਦੀ।
ਲੰਬਾਈ ਵੇਖ ਮਾਈ ਦੀ, ਅੰਦਰ ਨੂੰ ਕਾਹਲੀ ਪੈਂਦੀ ਆ
ਠੀਕ ਹੈ, ਲੈ ਵੀਰੇ, ਲੈ ਆਓ।
ਮਾਲ ਚ ਆਉਂਦੀ
ਠੀਕ ਆ ਜੀ। ਤੇ ਬਾਕੀ ਵੇਖੋ ਵੀਰਿਓ, ਚੰਗੇ ਪਸ਼ੂ ਦੇ ਚੰਗੇ ਪਰਖਾ ਦੇ ਰੱਖਿਆ ਵੀਰੇ ਨੇ, ਚੰਗੀ ਪਰਖਾ ਵੀਰੇ ਨੂੰ।
ਵੀਹ ਕਿਲੋ
ਵੀਹ ਵੀਹ ਲੀਟਰ ਵਾਲੀਆਂ ਵੀ ਵੀਰੇ ਕੋਲੇ ਹੈਗੀਆਂ, ਚੰਗੀਆਂ ਧੜੱਲੇਦਾਰ ਮੈਂ ਕੋਲੇ।
ਸਾਰੇ ਵਿਖਾ ਮਾਲ ਨੇ ਸਾਰਾ ਅੰਦਰ ਭਰਿਆ, ਸਾਰਾ ਆਪ ਭਰਿਆ ਜੇ ਨਹੀਂ ਆਪਾਂ ਨੇ ਕੱਢੀ
ਠੀਕ ਹੈ ਜੀ। ਚੰਗੇ ਰਿਕਾਰਡ ਵਾਲੇ ਪਸ਼ੂ ਆ ਵੀਰੇ ਕੋਲੇ, ਐ ਟੇਡੇ ਕੱਟ ਕੁੱਟ ਵਾਲੀਆਂ ਨੀਲੀ ਰਾਵੀ ਲਾਈਆਂ ਵੀਰ ਨੇ ਘਰੇ। ਤਾਂ ਖਿੱਚਿਓ ਵੀਰੇ, ਕੱਢੋ ਇਹਨੂੰ ਬਾਹਰ। ਬਿਲਕੁਲ ਜੀ, ਥੋੜਾ ਪਸ਼ੂਆਂ ਦੇ ਵਿੱਚ ਫਿਰ ਪਸ਼ੂ।
ਕੀਆਂ ਆਣਾ ਕੋਈ ਨਹੀਂ।
ਠੀਕ ਹੈ। ਤਾਂ ਵੇਖੋ ਵੀਰਿਓ, ਚੰਗੀ ਮੈਂ ਲੰਮੀ ਲੰਮੀ ਬੇਲ ਆ, ਐ ਇੱਕ ਰੰਗ ਕਾਲੀ ਆ, ਹੈ ਚੰਗੀ ਨਸਲ ਦੀ ਬਾਈ ਕੋ ਮੈਂ, ਥਣ ਥੁਣ ਚੰਗਾ ਲੱਗਿਆ। ਤਾਂ ਵੀਰੇ ਇਹਦਾ ਮੁੱਲ?
ਮੁੱਲ ਕਿੰਨੇ ਦੱਸਿਆ? ਪਚਵੰਜਾ ਹਜ਼ਾਰ ਰੁਪਈਆ।
ਹਾਂਜੀ,
ਬਾਕੀ ਜਿੱਥੇ ਕੋਈ ਭੈਣ ਭਰਾ ਖੜੂਗਾ ਆਪਾਂ ਦੇ ਦਾਂਗੇ, ਕਿਉਂਕਿ ਆਪਾਂ ਇਹ ਨਹੀਂ ਕੱਟਣਾ ਕੱਟਾ ਪੈਣਾ, ਕੋਈ ਭੈਣ ਭਰਾ ਯਾਦ ਕਰੂਗਾ ਵੀ ਖੜਿਆ ਵੀ ਠੀਕ ਮੱਝ ਲਈ ਆ।
ਬਿਲਕੁਲ ਜੀ, ਚੰਗੀ ਮੈਂ ਚਲੋ ਇਹ ਹੈ ਕਿ ਗਾਂ ਚੰਗੇ ਚੰਗੇ ਸੀਮਨ ਦੇ ਟੀਕੇ ਭਰੇ ਜਾਣ ਤਾਂ ਚੰਗੇ ਬੱਚੇ ਪਾਊ, ਹਨਾ ਵੀਰੇ?
ਹਾਂ, ਇਹ ਨਹੀਂ ਮੱਝ ਬਣਾਉਣ ਕੁਛ ਨਹੀਂ, ਸਿਰਫ ਮੈਂ ਆਸੇ ਨਹੀਂ ਕਰਾਈ, ਕਿਉਂਕਿ ਮੈਂ ਜੇ ਵਿੱਚ ਆਸੇ ਕਰਾਉਣਾ ਫਿਰ ਮੈਂ ਦੁੱਧ ਨਹੀਂ ਘਰ ਵਾਸਤੇ ਰਹਿੰਦਾ।
ਬਿਲਕੁਲ ਜੀ,
ਤੇ ਬਾਕੀ ਜਿੱਥੇ ਤੂੰ ਕਹੇਗਾ ਭੈਣ ਭਰਾ ਉਹ ਆਪਾਂ ਦੇ ਦਾਂਗੇ।
ਠੀਕ ਆ। ਤਾਂ ਬਾਕੀ ਵੀਰੇ ਮੈਂ ਚੰਗੀ ਆ, ਪਤਲੇ ਚਮਚਾ, ਕੋਈ ਮੋਟੇ ਖੱਲਰੇ ਦੀ ਨਹੀਂ ਆ, ਐ ਪਤਲੇ ਚਮਚਾ, ਲੰਮੀ ਬੇਲ ਆ, ਇੱਕ ਰੰਗ ਕਾਲੀ ਦੱਸਿਆ ਵੀਰੇ ਨੇ।
ਫੋਨ ਲਾਵੇ ਕੋਈ ਭੈਣ ਭਰਾ।
ਤਾਂ ਵੀਰੇ ਪਚਵੰਜਾ ਚੋਂ ਇੱਕ ਹੀ ਗੱਲ ਕਰਦੀ ਹੈ, ਪੰਜਾਹ ਦੀ ਹਾਂ ਨਾ ਕਰਦੇ, ਵਿੱਚ ਇਹ ਛੋੜ ਛੱਪਾ ਪੰਜਾਹ ਦੀ ਹੋ ਜੂ।
ਕਰਦੇ ਕਰਦੇ ਕੋਈ ਗੱਲ ਕੋਈ ਗੱਲ ਨਹੀਂ ਭਰਾ, ਜਦੋਂ ਕਹਤਾ ਕੋਈ ਗੱਲ ਨਹੀਂ।
ਤਾਂ ਬਾਕੀ ਕੋਈ ਵੀਰੇ ਫੋਨ ਲਾਉਣ ਮੋੜਨਾ ਨਹੀਂ।
ਹਾਂ ਹੋ ਜੀ, ਨਹੀਂ ਮੋੜਦਾ ਨਹੀਂ ਮੈਂ ਦਿੰਦਾ, ਮੈਂ ਦੇ ਦੇਣੀ, ਮੈਨੂੰ ਕੀ ਲੋੜ ਮੋੜਨ ਦੀ।
ਕਿਆ ਬਾਤ ਹੈ ਜੀ, ਬਿਲਕੁਲ ਵੀਰੇ।
ਹਾਂਜੀ,
ਤਾਂ ਵੀਰੇ ਉਹ ਬਾਕੀ ਫੋਨ ਲਾ ਲਿਓ, ਮਾਂ ਤਾਂ ਤੁਹਾਡੇ ਹੋ ਜਾਣਗੇ। ਹਾਂਜੀ ਵੀਰੇ, ਅਗਲੇ ਬੰਨੇ ਆ ਝੋਟੀ ਆ ਗਈ, ਚੰਗੀ ਸ਼ਕੀਨ ਆ, ਇਹਦਾ ਬਾਰੇ ਦੱਸਿਓ ਵੀਰੇ।
ਇਹ ਵੀ ਜੀ ਮਤਲਬ ਪਹਿਲੇ ਸੂਏ ਵਾਸਤੇ ਝੋਟੀ ਆ, ਜਿਹੜਾ ਸਾਉਣ ਮਹੀਨਾ ਚੜਿਆ, ਇਹ ਚੌਥਾ ਮਹੀਨਾ ਇਹਨੂੰ ਚੜਿਆ ਵਾ।
ਹਾਂਜੀ, ਚੌਥਾ ਮਹੀਨਾ, ਗਾੜੀ ਗੱਭਣ ਆ।
ਹਾਂ, ਕਿਉਂ ਘਰ ਆਪਾਂ ਘਰ ਦੀ ਝੋਟੀ ਆ, ਘਰ ਆਪਾਂ ਜੇਠ ਦੇ ਲਿਖਤ ਲਿਖੀ ਇਹਦੀ, ਆਪ ਇਹ ਸ਼ੰਕਰ ਟੂ ਦੀ ਆ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰੇ,
ਤੇ ਗਾਂ ਆਪਾਂ ਇਹਨੂੰ ਟੀਕਾ ਜਿਹੜਾ ਵਾ ਮਤਲਬ ਨੋਰਮਲ ਹੀ ਭਰਾਇਆ ਵਾ।
ਠੀਕ ਹੈ ਜੀ।
ਕਿਉਂ ਭਰਾਇਆ ਨੋਰਮਲ? ਵੀ ਪਹਿਲਾ ਡੰਗ ਜੰਬਾ ਵੱਡਾ ਟੀਕਾ ਭਰਾ ਦਿੰਦੇ ਨਾ, ਉਹਨੂੰ ਸੂਣ 'ਚ ਤੰਗੀ ਆਉਂਦੀ ਹੈ।
ਹਾਂਜੀ, ਦਿੱਕਤ ਹੁੰਦੀ ਬਿਲਕੁਲ।
ਤੇ ਮੈਂ ਵੀ ਆਖਦਾ ਪੰਜ ਹਜ਼ਾਰ ਟੀਕਾ ਲਾ, ਦੋ ਹਜ਼ਾਰ ਉਹ ਨਹੀਂ ਲਵਾਇਆ, ਮੈਂ ਲਵਾਇਆ ਮੋਹਰਾ ਦਾ ਵਾ, ਪਰ ਲਵਾਇਆ ਨੋਰਮਲ ਹੈ, ਕਿਉਂਕਿ ਡੰਗਰ ਸੌਖਾ ਸੂ ਪੈਂਦਾ।
ਅੱਛਾ ਅੱਛਾ ਜੀ, ਸੌਖਾ ਸੂ ਪੈਂਦਾ ਬਿਲਕੁਲ ਵੀਰੇ।
ਆਪ ਇਹ ਸ਼ੰਕਰ ਟੂ ਦੀ ਆ। ਹਾਂ, ਉਹਦਾ ਆਪਾਂ ਕੋਲ ਰਿਕਾਰਡ ਸਮੇਤ ਸਾਰਾ।
ਸ਼ੰਕਰ ਟੂ ਦੀ ਹੈ।
ਸਭ ਕੁਝ ਰਿਕਾਰਡ ਆਪਣੇ ਕੋਲੇ ਆ।
ਉਹ ਹਾਂ, ਉਹਦਾ ਆਪਾਂ ਨੂੰ ਸਾਰਾ। ਬਾਕੀ ਹੈ ਵੀ ਹਲੇ ਤਿੰਨਾਂ ਕੁ ਸਾਲਾਂ ਦੀ, ਸਾਢੇ ਤਿੰਨਾਂ ਸਾਲਾਂ ਦੀ ਹੋਈ, ਮੈਂ ਜ਼ਿਆਦਾ ਉਮਰ ਨਹੀਂ ਦੀ ਹੋਈ, ਕਿਉਂਕਿ ਮਾਲ ਤੇ ਨਾਲ ਚੰਗਾ ਵਾ, ਉਹਦੇ ਫਿਰ ਬਰੀਡ ਕਰਕੇ ਮਾਲ ਛੇਤੀ ਤਿਆਰ ਹੋ ਜਾਂਦਾ।
ਠੀਕ ਆ। ਅੱਛਾ, ਠੀਕ ਆ। ਤਾਂ ਬਿਲਕੁਲ ਵੀਰੇ, ਤਾਂ ਗਾਂ ਚੌਵਾਂ ਮਹੀਨੇ ਦੀ ਗੱਭਣ ਹੋ ਗਈ, ਚੌਥਾ ਮਹੀਨਾ ਲੱਗ ਗਿਆ।
ਹਾਂ, ਚੌਥਾ ਮਹੀਨਾ ਲੱਗਾ। ਹਾਂ ਹਾਂ, ਬਾਕੀ ਆਹ ਝੋਲੀ ਝਾਲੀ ਤੇ ਐ ਸੀਲ ਸਾਜ਼।
ਤਾਂ ਚੰਗੀ ਸ਼ਕੀਨ ਕੱਟੀ ਆ ਹਨਾ ਵੀਰੇ, ਚੰਗੀ ਰੀਝ ਨਾਲ ਪਾਲੀ ਆ ਵੀਰ ਨੇ ਵੀ। ਤਾਂ ਵੀਰੇ ਸਿੰਗ ਸੁੰਗ ਦੀ ਕੁਆਲਿਟੀ ਚੈੱਕ ਕਰ ਲਓ, ਤਾਂ ਫੇਸ ਕੁਆਲਿਟੀ ਇਹਦੀ ਚੈੱਕ ਕਰ ਲਿਓ।
ਹਾਂ, ਬਾਕੀ ਸੀਲ ਸਾਹਿਬ ਵੇਖੋ ਤੁਸੀਂ।
ਸੀਲ ਤਾਂ ਵੀਰੇ ਨਸਲ ਆ ਨਾ ਫਿਰ, ਇਹ ਚੀਜ਼ ਇਹ ਤਾਂ ਕੁਆਲਿਟੀ ਆ ਨਾ ਚੀਜ਼ਾਂ ਦੀ।
ਹਾਂ, ਆਹ ਵੇਖੋ, ਨਹੀਂ ਨਹੀਂ, ਭਾਵੇਂ ਉਧਰ ਹੀ ਬਹਿ ਜਾਓ, ਇੱਧਰ ਹੀ ਬਹਿ ਜਾਓ, ਇਹਦਾ ਮਤਲਬ ਕੋਈ ਨਹੀਂ ਵੀ ਕਰਨ ਵੀ ਇਸ਼ਾਰਾ ਮਰ।
ਬਿਲਕੁਲ। ਥਣ ਥੁਣ ਚੰਗਾ ਸੋਹਣਾ ਹੁਣ ਤੋਂ ਹੀ ਹਨਾ ਜੀ, ਚੰਗੀ ਸੀਸ ਲੱਗਾ, ਨਸਲ ਆ ਵੀਰੇ।
ਹਾਂ, ਵੇਖੋ ਤੁਸੀਂ, ਹਾਂ, ਮੈਂ ਨਾ ਵੇਖੋ ਤੁਸੀਂ। ਹਾਂ, ਪਿਓਰ ਮੋਹਰਾ ਨਸਲ ਦੀ ਹੈ।
ਬਿਲਕੁਲ। ਤਾਂ ਇਹਦੇ ਹੁਣ ਮੁੱਲ ਦੀ ਗੱਲ ਕਰੀਏ ਤਾਂ ਵੀਰੇ ਕਿੰਨੇ ਦੀ ਦੇ ਦੇਣੀ ਹੈ?
ਤੁਸੀਂ ਵੀ ਸਿਆਣੇ, ਇਹੋ ਜਿਹੀ ਝੋਟੀ ਰੱਬ ਸੌਖੜਾ ਕੇ ਸੂਈ ਦੇ ਮੁੱਲ ਹੀ ਕੋਈ ਨਹੀਂ ਗਾ ਜੇ ਸਮਾਂ ਵਾ ਚੰਗੇ ਨਸਲ ਡੰਗਰ ਦਾ।
ਹਾਂਜੀ ਬਿਲਕੁਲ।
ਪਰ ਆਪਾਂ ਹੁਣ ਚਲੋ ਜੋ ਦੇ ਹੀ ਦੇਣੇ ਆ, ਭੈਣ ਭਰਾ ਸੁਹਾਂਡਣੇ ਕਰੇ, ਆਪਾਂ ਪੈਂਹਠ ਹਜ਼ਾਰ ਰੁਪਈਆ ਮੁੱਲ ਕਰਦੇ।
ਪੈਂਹਠ ਦੀ। ਠੀਕ ਹੈ ਵੀਰੇ।
ਹਾਂਜੀ, ਤੋਰਾ ਵਿਖਾ ਦਾਂਗੇ।
ਤਾਂ ਉਹ ਚੋਂ ਮਾਨ ਤਾਨ ਹੋ ਜੂ?
ਹਾਂ, ਬਾਕੀ ਜਿੱਥੇ ਤੂੰ ਕਹੇ ਕੋਈ ਨਹੀਂ ਦੇ ਦਾਂਗੇ। ਆਪਾਂ ਦੱਸਿਆ ਆਪਾਂ ਦੇ ਘਰ, ਆਪਾਂ ਮੁੱਲ ਲਿਆਂਦੀ, ਆਪਾਂ ਆਖੀ ਨਹੀਂ ਇੰਨੇ ਲਿਆਂਦੇ ਆ ਕਰਨਾ, ਆਪਾਂ ਦੇ ਘਰ ਦੇ।
ਨਾ ਨਾ ਵੀਰੇ, ਸੀਮਨ ਦੇ ਹਿਸਾਬ ਨਾਲ ਰੇਟ ਠੀਕ ਆ।
ਹਾਂ
ਚਲੋ ਗਾੜੀ ਗੱਭਣਾ ਚਾਰ ਮਹੀਨਾ ਲੱਗ ਗਿਆ ਚੌਥਾ, ਚੰਗੀ ਕੱਟੀ ਆ, ਸ਼ਕੀਨ ਝੋਟੀ ਆ।
ਹਾਂ,
ਤਾਂ ਬਾਕੀ ਚਲੋ ਮਾਨ ਤਾਨ ਵਿੱਚੋਂ ਆਪ ਹੀ ਤੁਸੀਂ ਕਰ ਦਿਓ ਕੋਈ ਨਾ, ਰੇਟ ਤੁਹਾਡਾ ਠੀਕ ਆ।
ਉਹ ਹਾਂ, ਇਹ ਬੇਨਤੀ ਆ ਮੇਰੇ ਭੈਣ ਭਰਾ, ਜਿਹੜਾ ਮੇਰੇ ਨਾਲ ਸੌਦਾ ਬਣੇ ਉਹ ਆਪਣਾ ਡਾਕਟਰ ਲਿਆਵੇ, ਮੇਰੇ ਤੇ ਨਾ ਰਵੇ।
ਹਾਂਜੀ ਠੀਕ ਹੈ ਵੀਰੇ, ਠੀਕ ਹੈ ਵੀਰੇ।
ਜੇ ਮੇਰੀ ਮੱਝ ਸੂਣ ਵਾਲੀ ਹੋਵੇ ਤੇ ਲੈ ਜੇ, ਨਹੀਂ ਜੋ ਸਾਈ ਉਹਦੀ ਆਪਾਂ ਦੇਣ ਦੇ ਹੱਕਦਾਰ ਹੋਵਾਂ, ਕਿਉਂਕਿ ਆਪਾਂ ਕਿਸੇ ਨਾਲ ਗਲਤ ਕੰਮ ਨਹੀਂ ਕਰਨਾ ਵੀ ਇਹਨੂੰ ਚਾਰ ਤੇ ਪੰਜ ਦੱਸ ਕੇ ਕਿਸੇ ਨਾਲ ਗਲਤ ਕੰਮ ਕਰੋ।
ਹਾਂਜੀ ਬਿਲਕੁਲ ਬਿਲਕੁਲ ਵੀਰੇ। ਤਾਂ ਬਿਲਕੁਲ। ਹਾਂਜੀ ਹਾਂਜੀ
ਜਾਂ ਸਾਉਣ ਚੌਥਾ ਮਹੀਨਾ ਚੜਿਆ ਤੇ ਚੌਥਾ ਹੀ ਕਹਾਂਗੇ, ਉਸ ਤਰੀਕੇ ਜੇ ਮੇਰੀ ਮੱਝ ਨਾ ਸੂਵੇ ਮੈਂ ਡਬਲ ਪੈਸੇ ਦੇਣ ਦਾ ਹੱਕਦਾਰ ਹੋਊਂਗਾ।
ਠੀਕ ਹੈ ਵੀਰੇ। ਤਾਂ ਇਹੀ ਤਾਂ ਵੀਰੇ ਸੱਚਾਈ ਦਾ ਆਨਲਾਈਨ ਇਹੀ ਤਾਂ ਵਧੀਆ ਵਾ।
ਤੋਰਾ ਖੋਲ
ਤੇ ਤੋਰਾ ਇਹਦਾ ਵਿਖਾਈਏ, ਖੋਲੋ ਵੀਰੇ।
ਹਾਂ, ਪਤਾ ਕੀ, ਅਸੀਂ ਐਵੇਂ ਕਹਿ ਦਈਏ ਵੀ ਪੰਜਾਂ ਦੀ, ਅਗਲਾ ਜਵਾਰਾ ਜਿਹਨੇ ਭੈਣ ਭਰਾ ਖਾਣੇ ਡੀਕੇ ਯਾਰ ਮਹੀਨਾ ਵਾਲੇ ਸੂਏ ਆ।
ਠੀਕ ਹੈ, ਬਿਲਕੁਲ ਵੀਰੇ, ਬਿਲਕੁਲ।
ਜਦੋਂ ਚੌਥਾ ਵੋਸਾ ਨਾ ਮੇਰਾ ਭਰਾ ਦੇਸੀ ਜਿਹੜਾ ਮਰਜ਼ੀ ਗਿਣ ਲੇ, ਜੇ ਮੇਰੀ ਮੱਝ ਉਸ ਤੋਂ ਮਹੀਨਾ ਹੀ ਵੱਧ ਖੜੇ ਤੇ ਮੈਂ ਦੇਣ ਨਾ ਰਹੂੰਗਾ।
ਠੀਕ ਹੈ ਵੀਰੇ। ਹਾਂਜੀ, ਤਾਂ ਵੇਖ ਲਿਓ ਵੀਰਿਓ, ਚੰਗੀ ਸ਼ਕੀਨ ਝੋਟੀ ਆ। ਤਾਂ ਹਜੇ ਤਾਂ ਵੀਰੇ ਇਹਨੇ ਕੱਦ ਕਾਠ ਬਹੁਤ ਕੱਢਣਾ ਫਿਰ, ਹਜੇ ਹੁਣ ਤੋਂ ਕੱਦ ਕਾਫੀ ਆ ਇਹਦਾ।
ਹਾਲ ਤੇ ਬੱਚੀ ਆ ਇਹਦੇ। ਹਾਂ
ਤਾਂ ਨਸਲ ਆ ਵੀਰੇ। ਤਾਂ ਕਿਹੜੇ ਵੀਰ ਸ਼ੌਕੀਨ ਆ ਚੰਗੀਆਂ ਝੋਟੀਆਂ ਰੱਖਣ ਦੇ, ਚੰਗੇ ਸੀਮਨ ਦੇ, ਜਿਨ੍ਹਾਂ ਨੂੰ ਪੂਰੀ ਡਿਟੇਲ ਆ ਵੀਰਾਂ ਨੂੰ ਜਾਣਕਾਰੀ ਆ, ਉਹਨਾਂ ਵਾਸਤੇ ਤਾਂ ਬਹੁਤ ਵਧੀਆ ਤੋਹਫਾ ਆ ਵੀਰੇ ਕੋਲੇ। ਲੈ ਵੀਰੇ ਕਮਾਲ। ਬਾਕੀ ਵੀਰੇ ਚੈੱਕ ਕਰ ਲਓ ਫੇਸ ਕੁਆਲਿਟੀ, ਤੇ ਚੰਗੀ ਸੋਹਣੀ ਸ਼ੌਕੀਨ ਝੋਟੀ ਆ ਵੀਰੇ ਕੋਲੇ। ਵੀਰੇ ਪੈਂਹਠ ਚ ਹੋ ਜੂ ਮਾਨਤਨ?
ਹਾਂ, ਕੋਈ ਨਹੀਂ ਕਰ ਦਾਂਗੇ, ਭੈਣ ਭਰਾ ਕੋਈ ਫੋਨ ਲਾਵੇ ਪਾਨ ਕਰ ਦਾਂਗੇ ਯਾਰ, ਕੋਈ
ਕਰਦੇ ਫੋਨ ਨਾਲ ਹੀ ਕਰਦੇ।
ਮਾਨਤਨ ਹੋ ਜੂ, ਫੋਨ ਲਾਵੇ ਮੋੜ ਦੇ ਨਹੀਂ ਹਨਾ ਵੀਰੇ?
ਹਾਂ ਮੋੜ ਦੇ ਨਹੀਂ ਕੋ ਆਪਾਂ ਜਦੋਂ ਦੇ ਦੇਣੀਆਂ ਵਾ ਤੇ ਭੈਣ ਭਰਾ ਜਿਹੜਾ ਖੜੇ ਨੂੰ ਮਾਰਾ ਸੁਹਾਂਡਣੀਆਂ ਕਰੇ, ਤਾਂ ਆਪਾਂ ਕੋਈ ਚਿੱਚੜ ਹੋ ਕੇ ਨਹੀਂ ਡੰਗਰ ਦੇਣੇ, ਆਪਾਂ ਖੁਸ਼ੀ ਖਿਆਲੀ ਡੰਗਰ ਦੇਣੇ ਆ।
ਹਾਂਜੀ ਬਿਲਕੁਲ ਵੀਰੇ, ਬਿਲਕੁਲ ਬਿਲਕੁਲ
ਜਿਹੜਾ ਮੇਰਾ ਭੈਣ ਭਰਾ ਕਰੇ ਉਹ ਚਾਅ ਮਚਾ ਨਾਲ ਖੜੇ।
ਬਿਲਕੁਲ ਵੀਰੇ, ਅਗਲੇ ਨੂੰ ਲੈਣਾ ਵੀ ਦੇਵੇ ਪਸ਼ੂ ਹਨਾ, ਖੁਸ਼ ਹੋ ਕੇ ਪਸ਼ੂ ਦੇਣਾ ਆ।
ਹਾਂ, ਲੈਣਾ ਲਾਭ ਕਰੇ। ਹੂੰ
ਤਾਂ ਬਾਕੀ ਰੇਟ ਵੀਰ ਦੇ ਜਾਇਜ਼ ਆ ਵੀਰੇ, ਪੈਂਹਠ ਪੰਜਾਹ, ਕੋਈ ਐਡਾ ਵੱਡਾ ਮੁੱਲ ਨਹੀਂ ਵੀਰੇ ਨੇ ਕੀਤਾ।
ਹੂੰ
ਤਾਂ ਮੈਂ ਵੀ ਪੰਜਾਹ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ, ਚੰਗੇ ਰਿਕਾਰਡ ਵਾਲੀ ਆ, ਪਤਲੇ ਚੰਮ 'ਚ ਆ, ਤਾਂ ਰੇਟ ਵੀਰ ਦੇ ਜਾਇਜ਼ ਆ। ਹਾਂ ਵੀਰੇ, ਇੱਕ ਟਰੈਕਟਰ ਦੇ ਦੱਸਣ ਦੇ ਫਿਰ।
ਹਾਂਜੀ, ਟਰੈਕ ਆ
ਠੀਕ ਹੈ ਜੀ।
ਵੇਖੋ ਵੀਰੋ, ਤਾਂ ਦੱਸਿਓ ਵੀਰੇ ਇਹਦੇ ਬਾਰੇ।
ਇਹ ਵੀ ਜੀ ਕਰਤਾਰ ਟਰੈਕਟਰ ਆ।
ਹਾਂਜੀ।
ਠੀਕ ਹੈ, ਸੱਠ ਹਾਰਸ ਪਾਵਰ ਆ।
ਠੀਕ ਹੈ ਜੀ।
ਤੇ ਇਹ ਦੋ ਹਜ਼ਾਰ ਚੌਵੀ ਮਾਡਲ ਆ।
ਚੌਵੀ ਮਾਡਲ ਆ ਗਿਆ।
ਹਾਂਜੀ।
ਠੀਕ ਹੈ ਜੀ।
ਤੇ ਫਸਟ ਓਨਰ ਆ।
ਠੀਕ ਹੈ ਵੀਰੇ।
ਮਤਲਬ ਤੇ ਕਲੀਅਰ ਸਾਰਾ, ਨਗਦ ਪੇਮੈਂਟ ਆ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਠੀਕ, ਆਪ ਦੇ ਨਾਂ ਤੇ ਹੀ ਹੈ ਹਨਾ?
ਹਾਂਜੀ।
ਆਪਣੇ ਨਾਂ ਦੇ।
ਠੀਕ ਹੈ ਜੀ।
ਤੇ ਬਾਕੀ ਹਾਲ ਵੇਖ ਲਓ, ਅਜੇ ਤੱਕ ਦਾ ਘੁੰਮਣੀਆਂ ਵੀ ਲੱਤੀਆਂ ਤੇ ਮਤਲਬ ਚਲੋ ਘਰਾਂ 'ਚ ਤੈਨੂੰ ਪਤਾ ਕਈ ਲੋੜਾਂ ਗ੍ਰਸਤੀਆਂ ਹੁੰਦੀਆਂ ਤੇ ਆਪਾਂ ਇਹਨੂੰ ਦੇ ਦੇਣਾ ਵਾ।
ਬਿਲਕੁਲ ਵੀਰੇ। ਬਿਲਕੁਲ ਵੀਰੇ, ਬਿਲਕੁਲ।
ਬਾਕੀ ਭੈਣ ਭਰਾ ਸਾਡੇ ਨਾਲੋਂ ਸਾਰੇ ਵੱਧ ਵੱਧ ਸਿਆਣੇ ਆ, ਉਹਨਾਂ ਨੂੰ ਪਤਾ ਵੀ ਨਵੇਂ ਦੀ ਕੀ ਮਤਲਬ ਕੀਮਤ ਆ।
ਠੀਕ ਹੈ ਵੀਰੇ। ਤਾਂ ਬਿਲਕੁਲ। ਕੀ ਕੀਮਤ ਆ ਵੀਰੇ? ਬਿਲਕੁਲ ਬਿਲਕੁਲ।
ਠੀਕ ਹੈ ਨਾ? ਤੇ ਬਾਕੀ ਚਲੋ ਜੋ ਹੁਣ ਜਾਇਜ਼ ਹੋਊਗਾ ਅਸੀਂ ਘਾਟਾ ਪਾ ਕੇ ਤੇ ਆਪਾਂ ਕਾਗਜ਼ ਪੱਤਰ ਆਪਣਾ ਸਾਰਾ ਓਕੇ ਆ।
ਹਾਂਜੀ।
ਭੈਣ ਭਰਾ ਕੋਈ ਆਵੇ, ਸਾਈ ਪਾ ਕੇ ਆਵੇ, ਜੇ ਸਾਡੇ ਕਾਗਜ਼ ਪੱਤਰ ਫਾਲਟ ਹੋਵੇ ਆਪਣੀ ਸਾਈ ਵਾਪਸ ਲੈ ਜੇ।
ਓਕੇ ਆ ਜੀ। ਬਿਲਕੁਲ। ਹਾਂਜੀ। ਬਿਲਕੁਲ ਵੀਰੇ।
ਠੀਕ ਹੈ।
ਤਾਂ ਬਾਕੀ ਵੀਰੇ ਚੈੱਕ ਕਰ ਲਓ, ਟਾਇਰਾਂ ਦੀ ਕੰਡੀਸ਼ਨ ਵੀ ਚੈੱਕ ਕਰ ਲਓ, ਬਿਲਕੁਲ ਨਵੇਂ ਟਾਇਰ ਆ ਹਜੇ, ਕੋਈ ਘਸੇ ਨਹੀਂ ਆ ਟਾਇਰ, ਨਵੀਂ ਕੰਡੀਸ਼ਨ 'ਤੇ ਆ ਬਿਲਕੁਲ।
ਕਿੰਨੇ ਘੰਟੇ ਚੱਲਿਆ?
ਤਾਂ ਬਾਕੀ ਚੈੱਕ ਕਰ ਲਓ,
ਤਿੰਨ ਸੌ ਪਚਾਨਵੇਂ
ਚਾਰ ਸੌ।
ਤਿੰਨ ਸੌ
ਤਿੰਨ ਸੌ ਪਚਾਨਵੇਂ। ਅਜੇ ਨਵਾਂ ਖਲੋਤਾ ਤਿੰਨ ਸੌ ਪਚਾਨਵੇਂ ਘੰਟੇ ਚੱਲਿਆ।
ਚੰਗੀ ਕੰਡੀਸ਼ਨ ਆ ਵੀਰੇ ਇੰਜਨ ਉਂਜਨ ਦੀ। ਬਾਕੀ ਤੁਸੀਂ ਇੱਥੇ ਆਓ, ਆਪ ਦੀ ਆ ਕੇ ਤਸੱਲੀ ਕਰੋ। ਤਾਂ ਵੀਰੇ ਮਸ਼ੀਨਰੀ ਦਾ ਸੌਦਾ ਤਾਂ ਚਲੋ ਮਿਲ ਕੇ ਹੀ ਹੁੰਦਾ ਹਨਾ ਵੀਰੇ?
ਹਾਂ ਹਾਂ, ਨਹੀਂ ਮਿਲ ਕੇ ਮਿਲ ਕੇ ਆਣ ਕੇ ਵਾਹ ਕੇ ਤਸੱਲੀਆਂ ਕਰਨ।
ਤਾਂ ਠੀਕ ਆ ਜੀ, ਠੀਕ ਹੈ। ਕਿੰਨਾ ਚੱਲਿਆ ਵੀਰੇ?
ਇਹ ਤਿੰਨ ਸੌ ਦੇ ਨੱਬੇ ਘੰਟੇ ਚੱਲਿਆ ਜੀ।
ਤਿੰਨ ਸੌ ਨੱਬੇ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਤਾਂ ਇਹਦੀ ਕੀਮਤ ਦੀ ਗੱਲ ਕਰੀਏ, ਕਿੰਨੇ ਦੀ ਹੈ, ਕਿੰਨੇ ਦਾ ਇਹ ਦੇ ਦੇਣਾ?
ਕੀਮ ਆਉਣ ਆਉਣ ਨੂੰ ਤਾਂ ਬੜਾ ਮਹਿੰਗਾ ਆਉਂਦਾ, ਤੁਹਾਨੂੰ ਪਤਾ।
ਦਸ ਸੌ
ਹਾਂਜੀ ਹਾਂਜੀ।
ਹੁਣ ਲੋੜ ਆ, ਮੁੰਡੇ ਨੇ ਬਾਹਰ ਜਾਣਾ, ਤੇ ਇਸ ਕਰਕੇ ਅਸੀਂ ਸਾਢੇ ਸੱਤ ਲੱਖ ਮੰਗਦੇ ਹਾਂ।
ਠੀਕ ਹੈ ਵੀਰੇ। ਸਾਢੇ ਸੱਤ ਮੰਗਦੇ।
ਹਾਂਜੀ।
ਤਾਂ ਬਾਕੀ ਵੀਰੇ ਫੋਨ ਕਰਨ ਆਉਣ ਇੱਥੇ ਹਨਾ?
ਉਹਦਾ ਕੀਮਤ ਜੀ ਦਸ ਲੱਖ ਲੱਗੇ ਜੀ।
ਹਾਂਜੀ, ਦਸ ਲੱਖ।
ਹਾਂਜੀ।
ਉਹਦਾ ਦੀ ਕੀਮਤ ਦਸ ਲੱਖ ਲੱਗੇ ਏਜੰਸੀ ਵੀ, ਤੇ ਆਪਾਂ ਇਹ ਨਹੀਂ ਕਹਿੰਦੇ ਵੀ ਵੇਚਣ ਕਰੇ ਕਹਿਣ ਦੇ, ਪਤਾ ਕਰਨ।
ਉੱਦਾਂ ਹਾਂਜੀ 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 ਬਿਲਕੁਲ। ਬਾਕੀ ਵੀਰੇ ਹਾਂ ਹਾਂ, ਇਹ ਨਾਲੇ ਕਿਹੜੀ ਮਸ਼ੀਨਰੀ ਆ, ਇਹ ਤਾਂ ਆਨਲਾਈਨ ਹੀ ਪਤਾ ਹੁੰਦੀ ਆ ਵੀ ਇੰਨੇ ਦੀ ਏਜੰਸੀ 'ਚ ਜਾਂ ਹਨਾ, ਤਾਂ ਰੇਟ ਦਾ ਤਾਂ ਬਾਕੀ ਵੀਰਾਂ ਨੂੰ ਪਤਾ ਹੀ ਆ ਸਾਰਾ।
ਹਾਂ ਹਾਂ
ਤਾਂ ਹੁਣ ਸਾਢੇ ਸੱਤ ਕੀਮਤ ਆ, ਬਾਕੀ ਵੀਰੇ ਫੋਨ ਲਾ ਲੈਣ
ਹੂੰ
ਮਾਨ ਤਾਨ ਖੁੱਲਾ ਹੋਊਗਾ।
ਤਾਂ ਇੱਥੇ ਆਉਣ ਹਨਾ ਵੀਰੇ?
ਹਾਂ, ਆਉਣ ਤਸੱਲੀ ਕਰਨ ਇਹਦੀ, ਕਾਗਜ਼ ਪੱਤਰ ਫਸਟ ਓਨਰ, ਇਹ ਨਹੀਂ ਵੀ ਗਾਂਹ ਦੀ ਗਾਂਹ ਕਿਤੇ ਆਇਆ, ਨਗਦ ਪੇਮੈਂਟ।
ਹਾਂਜੀ, ਤਸੱਲੀ ਕਰਨਾਗੇ ਹਨਾ। ਬਿਲਕੁਲ ਵੀਰੇ, ਬਿਲਕੁਲ ਨਗਦ ਪੇਮੈਂਟ ਤੇ ਆ।
ਹਾਂ,
ਤਾਂ ਬਾਕੀ ਵੀਰੇ ਤੁਸੀਂ ਇੱਥੇ ਆਓ, ਆਪਦੀ ਆ ਕੇ ਮਸ਼ੀਨਰੀ ਚਲਾ ਚਲੂ ਕੇ ਵੇਖੋ।
ਬਾਕੀ ਮਾਣ ਤਾਣ ਹੋਊਗਾ ਭੈਣ ਭਰਾ, ਤੁਹਾਨੂੰ ਪਤਾ ਮਸ਼ੀਨਰੀ ਇੱਥੇ ਆਣ ਕੇ ਫਿਰ ਬਹਿ ਕੇ ਸੌਦੇ ਹੁੰਦੇ ਆ, ਕਿਉਂਕਿ ਰਕਮਾਂ ਦੇ ਕੰਮ ਹੁੰਦੇ ਆ।
ਹਾਂਜੀ, ਬਹਿ ਕੇ ਬਿਲਕੁਲ ਚਲਾ ਕੇ ਦੇਖਣਾ ਆਪਦਾ ਹਨਾ।
ਫਿਰ ਜੋ ਭੈਣ ਭਰਾ ਆ ਜਾਂਦਾ ਫਿਰ ਉਦੋਂ ਮੋੜਿਆ ਨੀ ਜਾਂਦਾ, ਬਹਿ ਕੇ ਸੌਦਾ ਹੋ ਜਾਂਦਾ, ਕਿਉਂਕਿ ਫੋਨਾਂ ਦੀ ਗੱਲਾਂ ਹੋਰ ਹੁੰਦੀਆਂ ਵਾ ਤੇ ਜਦੋਂ ਆਪਾਂ ਘਰ ਬਹਿ ਜਾਈਏ ਫਿਰ ਬੈਠੇ ਭੈਣ ਭਰਾ, ਚੱਲ ਯਾਰ ਭੈਣ ਭਰਾ ਆਇਆ, ਚਲੋ ਆਪਾਂ ਦੇ ਹੀ ਦੇਣਾ, ਦੇ ਦੇ।
ਬਿਲਕੁਲ ਹੋ ਜਾਂਦਾ ਜੀ, ਹੋਰ ਹੁੰਦੀਆਂ ਜੀ। ਬਿਲਕੁਲ ਜੀ, ਬਿਲਕੁਲ ਵੀਰੇ। ਨਾਲੇ ਰਕਮ ਦੀ ਰਕਮਾਂ ਦੀਆਂ ਚੀਜ਼ਾਂ, ਇਹ ਤਾਂ ਬਹਿ ਕੇ ਹੋਣਾ ਸੌਦਾ ਹਨਾ।
ਹਾਂ, ਬਹਿ ਕੇ ਹੋਣਾ, ਨਾਲੇ ਅਗਲਾ ਆਵੇ ਆਪਣਾ ਕਾਗਜ਼ ਪੱਤਰ ਤਸੱਲੀ ਕਰੇ।
ਤਾਂ ਚੰਗੀ ਕੰਡੀਸ਼ਨ ਆ। ਬਾਕੀ ਵੀਰ ਹੁਣੀ ਇੱਕ ਵਾਰੀ ਦੇਖ ਪਰਖ ਕਰ ਲੈਣ ਤਾਂ ਇੱਥੇ ਪਹੁੰਚਣ ਹਨਾ ਵੀਰੇ।
ਹਾਂ ਹਾਂਜੀ ਹਾਂਜੀ,
ਠੀਕ ਆ ਵੀਰੇ। ਤਾਂ ਸਾਢੇ ਸੱਤ ਚੋਂ ਮਾਨਤਾਨ ਹੋਣਗੇ ਹਨਾ ਸੌਦੇ ਦੇ।
ਹੋਣਗੇ ਹੋਣਗੇ। ਹਾਂ, ਜਦੋਂ ਬਹਿ ਗਿਆ ਭੈਣ ਭਰਾ ਬਹੁਤ ਸੌਦੇ ਤੇ ਜੋ ਭੈਣ ਭਰਾ ਮਾਣ ਉਹ ਖੁੱਲਾ ਹੋ ਜੂਗਾ।
ਬਿਲਕੁਲ ਵੀਰੇ, ਬਿਲਕੁਲ ਠੀਕ ਆ ਜੀ। ਤਾਂ ਪਸ਼ੂ ਵੀ ਇਹੀ ਕੋਲੇ ਆ ਗਏ ਹਨਾ।
ਹਾਂ ਹਾਂ,
ਤਾਂ ਵੇਖੋ ਵੀਰੇ, ਚੰਗੇ ਰਿਕਾਰਡ ਵਾਲੇ ਪਸ਼ੂ ਆ ਵੀਰੇ ਕੋਲੇ, ਪਤਲੇ ਚੰਮ ਚ ਮੈਂ ਆ ਗਈਆਂ ਨੇ, ਰੇਟ ਵੀਰ ਦੇ ਜਾਇਜ਼ ਆ, ਚੰਗੇ ਸੀਮਨ ਦੀ ਝੋਟੀ ਆ। ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ।
ਠੀਕ ਹੈ, ਪਾਣੀ ਲਿਆ ਕੋਈ ਨਾ ਸਾਰਿਆਂ।
ਤਾਂ ਹਾਂਜੀ, ਠੀਕ ਆ।
ਪਾਣੀ ਮਾਰ ਲਈਏ।
ਐਡਰੈਸ ਦੱਸ ਦਿਓ ਇੱਕ ਵੀਰੇ ਆਪਣਾ।
ਐਡਰੈਸ ਪਿੰਡ ਚੱਕੌਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਵੀਰੇ?
ਫੋਨ ਅਠਾਨਵੇਂ ਪੰਜ ਛਪੰਜਾ ਨੱਬੇ ਅੱਠ ਸਤਾਈ।
ਹਾਂਜੀ।
ਤੇ
ਦੂਸਰਾ ਨੰਬਰ ਵੀਰੇ ਬੋਲ ਦਿਓ।
ਸਤੱਤਰ ਚਾਰ ਸੌ ਇੱਕੀ ਅੱਠ ਸਤਾਸੀ।
ਹਾਂਜੀ। ਸਤੱਤਰ ਚਾਰ ਸੌ।
ਹਾਂਜੀ, ਇੱਕੀ ਅੱਠ ਸਤਾਸੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।